ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਢੋਟੀਆਂ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਭਾਊ ਗੁਰਮੇਲ ਸਿੰਘ ਉਹਨਾਂ ਦੇ ਫਾਰਮ ਤੇ ਪੁੱਜੇ ਆ ਦੋਸਤੋ। ਵੀਰ ਗਗਨ ਆਪਣੇ ਨਾਲ ਹੋਊਗਾ, ਪੂਰੀ ਡਿਟੇਲ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਿੰਦੇ ਆ ਦੋਸਤੋ ਹਰ ਵਾਰ ਦੀ ਤਰ੍ਹਾਂ। ਅੱਜ ਇਸ ਵੀਡੀਓ ਦੇ ਵਿੱਚ ਨਗ ਆਪਾਂ ਟੋਟਲ ਤੁਹਾਨੂੰ ਵੈਸੇ 9 ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ 4 ਵਹਿੜਾਂ, 5 ਮੱਝਾਂ ਝੋਟੀਆਂ। ਪਸ਼ੂ ਦੋਸਤੋ ਸਾਰੇ ਸੂਏ ਸਵਾਏ ਆ। ਇੱਕ ਹੀ ਜਿਹੜੀ ਮੱਝ ਗੱਭਣ ਆਪਾਂ ਤੁਹਾਨੂੰ ਦਿਖਾਉਣੀ ਆ, ਠੀਕ ਹੈ ਜੀ। ਇੱਕ ਹੀ ਝੋਟੀ ਗੱਭਣ ਆ ਤੇ ਚੰਗੀ ਨਸਲ ਦੀ ਝੋਟੀ ਆਪ ਆ, ਅੱਗੇ ਚੰਗੇ ਸੀਮਨ ਤੋਂ ਗੱਭਣ ਵੀਰ ਗਗਨ ਦੱਸ ਰਿਹਾ। ਤੇ ਮਾਲ ਸਾਰੇ ਵੀਰਾਂ ਨੂੰ ਪਤਾ ਹੀ ਹੈ ਦੋਸਤੋ, ਕੋਈ ਇੱਕ ਦੋ ਨਗ ਨਹੀਂ ਆਪਾਂ ਪਾਈ ਦੇ ਇਸ ਫਾਰਮ ਤੋਂ। ਜਦੋਂ ਵੀ ਮੈਨੂੰ ਲੱਗਦਾ ਵੀ ਇਕੱਤਰ ਹੋ ਜਾਂਦੇ ਆ ਘੱਟੋ ਘੱਟ ਵੀ 8-7 ਨਗ, ਉਦੋਂ ਪੂਰਾ ਆਪਾਂ ਜਿਹੜਾ ਬਿਲਕੁਲ ਤੁਹਾਡੇ ਸਾਹਮਣੇ ਪੇਸ਼ ਕਰ ਦਿੰਦੇ ਆ। ਸੋ ਤੁਸੀਂ ਆ ਸਾਹਮਣੇ ਦੇਖ ਲਿਓ ਇੱਕ ਵਾਰੀ ਮੋਟੇ ਬਿਲਕੁਲ ਸ਼ਾਰਟ ਦੇ ਵਿੱਚ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਜਿਨ੍ਹਾਂ ਦੇ ਵਿੱਚੋਂ ਦੋਸਤੋ ਅੱਜ 5 ਮੱਝਾਂ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਬੂਰੀ ਨੀਲੀ ਰਾਵੀ ਦੀ ਮੱਝ ਆਪਾਂ ਤੁਹਾਨੂੰ ਦਿਖਾਵਾਂਗੇ, ਠੀਕ ਹੈ ਜੀ। ਮੱਝਾਂ ਦੇ ਵਿੱਚ ਲਾਸਟ ਦੇ ਵਿੱਚ ਇੱਧਰ ਵਹਿੜਾ ਤੁਸੀਂ ਦੇਖੋਗੇ, ਠੀਕ ਹੈ ਜੀ। ਤੇ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ ਨੇ, ਠੀਕ ਹੈ ਜੀ। ਛੋਟੇ ਵੱਡੇ ਭਾਅ ਹਰ ਇੱਕ ਤਰ੍ਹਾਂ ਦੇ ਜਿਹੜੇ ਤੁਹਾਨੂੰ ਅੱਜ ਮਿਲ ਜਾਣਗੇ। ਸੋ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ ਤਾਂ ਜੋ ਪੂਰੀ ਜਾਣਕਾਰੀ ਆ ਉਹ ਸਾਰੇ ਫਾਰਮਰ ਵੀਰਾਂ ਨੂੰ ਮਿਲ ਸਕੇ। ਬਾਕੀ ਇੱਥੇ ਆਣ ਕੇ ਵਿਜ਼ਿਟ ਕਰਕੇ ਕਿਸੇ ਵੀਰ ਨੇ ਤਸੱਲੀ ਕਰਨੀ ਹੈ ਤੇ ਆਪਾਂ ਹਰ ਵਾਰ ਕਹਿੰਦੇ ਆ ਵੀ ਦੋ ਟਾਈਮ ਨਹੀਂ, ਤਿੰਨ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਓ, ਠੀਕ ਆ। ਅੱਜ ਤਰੀਕ 26 ਸਤੰਬਰ, ਸਮਾਂ ਮਾਰਨਿੰਗ ਦੇ ਕੋਈ 9:30 10 ਕੁ ਵਜੇ ਦਾ। ਆਓ ਕਰਦੇ ਆ ਗੱਲਬਾਤ ਗਗਨ ਦੇ ਨਾਲ, ਪੁੱਛਦੇ ਆ ਕੀ ਡਿਟੇਲਾਂ ਨੇ ਅੱਜ ਇਹਨਾਂ ਪਸ਼ੂਆਂ ਦੀਆਂ। ਲੈ ਵੀ ਗਗਨ ਵੀਰੇ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ, ਠੀਕ ਠਾਕ ਜੀ?
ਬੜੇ ਵਧੀਆ ਗਗਨ ਵੀਰੇ, ਹੋਰ ਕਾਇਮ ਸਿਹਤਾਂ?
ਮੈਂ ਕਾਇਮ ਜੀ ਕਾਇਮ, ਗੁਰੂ ਰਾਮਦਾਸ ਦੀ ਬੜੀ।
ਭਾਊ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਭਾਜੀ।
ਠੀਕ ਠਾਕ, ਕਾਇਮ ਸਿਹਤਾਂ?
ਮੈਂ ਕਿਰਪਾ ਤੁਹਾਡੀ ਏ।
ਚਲੋ ਸ਼ੁਕਰ ਹੈ ਮਾਲਕ ਦਾ ਜੀ।
ਹਾਂਜੀ।
ਹੋਰ ਵਧੀਆ ਮਾਲ ਮੂਲ ਫਿਰ ਅੱਜ 9 ਕੁ ਪਸ਼ੂ ਆ ਗਏ ਆਪਣੇ ਕੋਲ।
ਹਾਂਜੀ ਹਾਂਜੀ, ਇਹਦੇ ਬਾਹਰ ਵੀ ਲਾਏ ਆ, ਭਰ ਕੇ ਲਿਆਵਾਂਗੇ।
ਠੀਕ ਹੈ ਜੀ। ਲਓ ਦੋਸਤੋ, ਮਾਲ ਹੋਰ ਵੀ ਫੜਿਆ ਪਿਆ, ਠੀਕ ਹੈ ਜੀ, ਮਾਲ ਹੋਰ ਵੀ ਆ। ਤੇ ਫਿਲਹਾਲ ਅੱਜ 9 ਪਸ਼ੂ ਤੁਹਾਨੂੰ ਦਿਖਾ ਦਿੰਦੇ ਆ, ਠੀਕ ਹੈ ਜੀ। ਇਹ ਵਿਕ ਜਾਂਦੇ ਆ ਤੇ ਪਸ਼ੂ ਕੱਲ ਪਰਸੋਂ ਨੂੰ ਜਿਹੜੇ ਨਵੇਂ ਫਿਰ ਤਾਜ਼ੇ ਤਰਾਰ ਜਿਹੜੇ ਹਾਜ਼ਰ ਹੋ ਜਾਣੇ ਆ। ਲੈ ਵੀ ਗਗਨ, ਪੰਜ ਮੱਝਾਂ ਤੇ ਚਾਰ ਵਹਿੜਾਂ।
ਹਾਂਜੀ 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 ਸੰਧੂ ਸਾਹਿਬ।
ਸਾਰੇ ਪਸ਼ੂ ਸੂਏ ਇੱਕ ਇੱਕ ਝੋਟੀ ਨੂੰ ਛੱਡ ਕੇ।
ਸੰਧੂ ਸਾਹਿਬ, ਇੱਕੋ ਝੋਟੀ ਐਮ 29 ਦੀ ਗੱਭਣ ਤਿਆਰ ਹੀ ਆ।
ਅੱਛਾ,
ਬਾਕੀ ਮਾਲ ਸਾਰਾ ਕੋ ਪਹੂ ਰਾਤੀ ਸੂਏ ਚਾਰ ਵਿੱਚੋਂ।
ਠੀਕ ਹੈ ਭਰਾ,
ਇੱਕ ਝੋਟੀ ਹੁਣ ਸੂਈ ਆ, ਗਾਵਾਂ ਦੋਵਾਂ ਨੇ ਜੇਰ ਪਾਤੀ ਆ।
ਠੀਕ ਆ ਜੀ।
ਹਾਂਜੀ ਹਾਂਜੀ।
ਲਓ ਵੀ ਮਾਲ ਦੋਸਤੋ ਸਾਰਾ ਸੋਇਆ ਸਵਾਇਆ। ਸ਼ੁਰੂਆਤ ਕਰਾਂਗੇ ਆਪਾਂ ਪਹਿਲੇ ਨੰਬਰ ਤੋਂ ਇਸ ਝੋਟੀ ਤੋਂ। ਤਕਰੀਬਨ ਹੁਣ ਕੁਝ ਕੁ ਸਮਾਂ ਪਹਿਲਾਂ ਹੀ ਸੂਈ ਆ, ਆਉਣ ਤੋਂ ਪਹਿਲਾਂ ਆਪਣੇ। ਲੈ ਵੀ ਗਗਨ, ਸੂਆ ਕਿੰਨਵਾਂ ਵੀਰੇ?
ਸੰਧੂ ਸਾਹਿਬ, ਦੂਜਾ ਸੂਆ ਵਾ, ਕੱਟੀ ਇਹਨੇ ਦਿੱਤੀ ਆ।
ਹਾਂ ਹਾਂਜੀ,
ਤੇ ਬਾਕੀ ਇਹਦਾ ਪਹਿਲਾਂ ਦਾ ਰਿਕਾਰਡ 14 ਕਿਲੋ ਦਾ ਰਿਹਾ ਵਾ।
ਪਹਿਲਣ ਦਾ।
ਹਾਂ ਸੰਧੂ ਸਾਹਿਬ, ਗੱਲਾਂ ਬਾਤਾਂ ਨਹੀਂ, ਜਿਹੜਾ ਮਰਜ਼ੀ ਵੀਰ ਭਰਾ ਮੇਰਾ ਵਰਗੀ 16 ਕਿਲੋ ਦੀ ਮਤਲਬ ਗਰੰਟੀ ਲੈ ਕੇ ਜਾਵੇ ਝੋਟੀ ਦੀ।
ਠੀਕ ਆ ਜੀ।
ਚੋਣ ਚਾਣ ਬਹੁਤ ਜ਼ਿਆਦੀ ਚੰਗੀ ਆ।
ਹਾਂ
ਆਪਾਂ ਚਾਰ ਚਾਰ ਧਾਰਾਂ ਮਾਰੀਆਂ, ਅੱਗੇ ਬੱਚੇ ਨੂੰ ਚੰਗਾਇਆ ਥੋੜਾ ਕੁ, ਬਹੁਤ ਜ਼ਿਆਦੀ ਚੰਗੀ ਚੋਣ, ਮਗਰ ਵੀ ਕੱਟੀ ਆ।
ਠੀਕ ਆ ਜੀ। ਮਗਰ ਵੀ ਕੱਟੀ ਏ। ਲਓ ਵੀ ਇੱਕ ਦੀਆਂ ਦੋ ਬਣ ਗਈਆਂ, ਠੀਕ ਆ ਜੀ। ਮਗਰ ਵੀ ਕੱਟੀ ਆ।
ਹਾਂ, ਇੱਕ ਦੀਆਂ ਦੋ।
ਆ ਕਰਮਾਂ ਵਾਲੀ ਵੇਖੋ, ਜਾਲਾ ਜੁਲਾ ਉਸੇ ਤਰ੍ਹਾਂ ਲੱਗਾ ਪਿਆ, ਹਜੇ ਕੁਝ ਕੁ ਸਮਾਂ ਪਹਿਲਾਂ ਸੂਈ ਆ ਤੇ ਜੇਰ ਜੂਰ ਹਜੇ ਪੈਣੀ ਬਾਕੀ ਆ, ਠੀਕ ਆ।
ਬਾਕੀ ਹਾਂ ਪੈਣੀ ਪੈਣੀ, ਉਹਦੀ ਵੀਡੀਓ ਬਣਾ ਲਾਂਗੇ ਆਪਾਂ।
ਉਹਦੀ ਵੀਰ ਗਗਨ ਨੂੰ
ਬਾਕੀ ਸੰਧੂ ਸਾਹਿਬ ਮਗਰ ਬੜਾ ਰਾਜ ਭਾਗ ਲੱਗਾ ਕਰਮ ਵਾਲੀ ਨੂੰ।
ਆ ਕਰੋ ਚੈੱਕ ਜੀ, ਠੀਕ ਆ ਜੀ।
ਹਾਂ
ਸੋ ਆਰਡਰ ਆਰਡਰ ਦੀ ਬਹੁਤ ਸੋਹਣੀ ਕੁਆਲਿਟੀ ਆ। ਤੇ ਝੋਟੀ ਨੂੰ ਥੋੜਾ ਬਹੁਤਾ ਤਾਂ ਬੱਚੇ ਨੂੰ ਦੋਸਤੋ ਲਿਆ ਕੇ ਤੇ ਝੋਟੀ ਥੋੜੀ ਬਹੁਤੀ ਵੀਰਾਂ ਦਾ ਵੀ ਧਾਰਾਂ ਥੋੜੀਆਂ ਬਹੁਤੀਆਂ ਮਾਰ ਕੇ ਪਾਸ ਹੀ ਕੀਤੀ ਆ ਵੀ ਚੈੱਕ ਪਾਸ ਓਕੇ ਆ।
ਹਾਂ, ਬਾਕੀ ਬਹੁਤ ਜ਼ਿਆਦੀ ਸੰਧੂ ਸਾਹਿਬ ਠੰਡੀ ਆ, ਮੂੰਹ ਮਾਂ ਦੀ ਕਰਮ ਵਾਲੀ, ਭਾਵੇਂ ਜਿੱਦਾਂ ਮਰਜ਼ੀ ਫੜੀ ਜਾਓ।
ਤੇ ਭਰਾ ਭਰੂ ਦੀ ਚੰਗੀ ਆ। ਲਓ ਜੀ, ਆਹ ਕਰੋ ਚੈੱਕ।
ਹਾਂ, ਬਸ ਪੁੱਤ ਇੱਥੇ ਹੀ ਆ ਬੱਚਾ।
ਠੀਕ ਆ। ਸੋ ਵਿਰਲ ਵੰਡ ਬਹੁਤ ਸੋਹਣੀ ਆ, ਠੀਕ ਆ ਜੀ। ਵੈਸੇ ਪਸ਼ੂ ਵਿਰਲ ਵੰਡ ਨਾਲ ਹੀ ਆ, ਚੰਗੀ ਸੋਹਣੀ ਵਿਰਲ ਵੰਡ ਹੋਵੇ ਤੇ ਪਸ਼ੂ ਵਾਧੇ ਦਾ, ਠੀਕ ਆ। ਬਾਕੀ ਤੁਸੀਂ ਵੇਖੋ ਸਪੇਸ ਵੰਡ ਇੱਕ ਘੱਟੋ ਘੱਟ ਵੀ 5-5 6-6 ਇੰਚ ਤੇ ਥਣ ਲੱਗਾ, ਠੀਕ ਆ। ਤੇ ਜੇਰ ਜੂਰ ਪੈਣੀ ਬਾਕੀ ਆ ਕਰਮਾਂ ਵਾਲੀ, ਬਸ ਕੋਈ ਅੱਧੇ ਘੰਟੇ ਪੌਣੇ ਘੰਟੇ ਘੰਟੇ ਦੇ ਵਿੱਚ ਵਿੱਚ ਜੇਰ ਪਾ ਜੂਗੀ।
ਹਾਂਜੀ ਹਾਂਜੀ ਹਾਂਜੀ।
ਸੋ ਵਿਰਲ ਚੰਗੀ ਆ। ਬਾਕੀ ਗਗਨ ਭਰਾ ਭਰੂ ਮੋਟਾ ਤੇ ਪੋਲਾ।
ਮੈਂ ਨਾ ਸੰਧੂ ਸਾਹਿਬ ਭੋਲੀ ਗੁੱਠੇ ਦੀ ਮੋਟੀ ਧਾਰ ਆਊਗੀ।
ਠੀਕ ਹੈ ਵੀਰੇ, ਠੀਕ ਹੈ ਬਿਲਕੁਲ।
ਹਾਂ, ਬਾਕੀ ਬਹੁਤ ਜ਼ਿਆਦੀ ਚੰਗੀ ਆ।
ਲੈ ਵੀ ਗਗਨ ਵੀਰੇ, ਇਹਦਾ ਮੁੱਲ ਕੀ ਕਰਦੇ ਆ, ਦੇ ਕਿੱਥੋਂ ਤੱਕ ਦੇਣੀ ਆਪਾਂ ਝੋਟੀ?
ਸੰਧੂ ਸਾਹਿਬ ਆਪਾਂ ਇਹਦਾ ਮੁੱਲ ਨਹੀਂ ਕਰਨਾ, ਮੁੱਲ ਕਰਨ ਨੂੰ ਭਾਵੇਂ ਇੱਕ ਵੀ ਕਰੀਏ ਕੋਈ ਫਾਇਦਾ ਨਹੀਂ ਮੁੱਲ ਦਾ।
ਹਾਂ ਹਾਂ,
ਆਪਾਂ 1.10 ਦੀ ਦੇਣੀ ਆ ਜੈਸ ਨੂੰ ਹੀ ਆ।
1.10 ਦੀ।
ਹਾਂ, ਬਾਕੀ ਵੀਰ ਮੇਰਾ ਆਵੇ ਕੋਈ ਅੱਜ ਤੋਂ 6ਵੇਂ 7ਵੇਂ ਦਿਨ ਨੂੰ ਮੇਰੇ ਤੋਂ 15 ਕਿਲੋ ਦੁੱਧ ਬਣਾ ਕੇ ਲੈ ਕੇ ਜਾਵੇ।
ਲਓ ਜੀ, ਠੀਕ ਹੈ ਜੀ।
ਹਾਂ।
ਲਓ ਦੋਸਤੋ, 1,10,000 ਦੀ ਇਹ ਝੋਟੀ ਮਿਲੂਗੀ ਤੁਹਾਨੂੰ, ਠੀਕ ਹੈ ਜੀ। ਸੋ ਕੱਟੀ ਤੁਸੀਂ ਵੇਖ ਲਓ ਮਗਰ ਕਾਫੀ ਸੋਹਣੀ ਕੱਟੀ ਆ ਤੇ ਵਿਰਲ ਵੰਡ ਬਹੁਤ ਜ਼ਿਆਦਾ ਸੋਹਣੀ ਆਪਸੀ ਥਣਾਂ ਦੀ, ਠੀਕ ਹੈ। ਆਹ ਦੇਖੋ ਜੀ, ਠੀਕ ਆ। ਇੱਕ ਸੈਕਿੰਡ ਨੰਬਰ ਤੇ ਗਗਨ ਭਰਾ ਆਪਣੇ ਕੋਲ ਜਿਹੜੀ ਇਹ ਝੋਟੀ ਖੜੀ ਆ ਵੱਡੇ ਕੱਦ ਕਾਠ ਵਿੱਚ।
ਸੰਧੂ ਸਾਹਿਬ ਦੂਜਾ ਸੂਆ ਸੂਣਾ ਨੇ ਝੋਟੀ ਨੇ, ਦੇਣੇ ਦੇ ਕੋਈ ਹਲੇ 6 ਲੈ ਸਕਦੀ 7।
ਆਹ 6-7
ਹਾਂ, ਮਤਲਬ ਗਾੜੀ M29 ਦੀ ਆ ਵਾ, ਕੋਹਾ ਨੂਰ ਤੋਂ ਗਾੜੀ ਇਹ ਮਤਲਬ ਸੀਮਣੇ ਨੂੰ ਰੱਖਿਆ ਗਾੜੀ।
ਕੋਹੀਨੂਰ ਬੁੱਲ ਦਾ ਸੀਮਨ ਰੱਖਿਆ, ਠੀਕ ਆ।
ਹਾਂ, ਬਾਕੀ ਬਹੁਤ ਜ਼ਿਆਦੀ ਚੰਗੀ ਕੱਟੀ ਆ।
ਇੱਕ ਵਾਰ ਦੋਸਤੋ ਸ਼ਾਹੀ ਸੂਈ ਤੁਹਾਨੂੰ ਚੈੱਕ ਕਰਾਉਣੇ ਆ, ਚੌੜੇ ਪੱਲੇ ਦੀ ਆ, ਪੂਰੇ ਹੈਵੀ ਬਾਡੀ weight ਦੀ ਆ, ਵਜਨ ਲੋਡ ਤੁਸੀਂ ਚੈੱਕ ਕਰਿਆ ਜੇ। ਤੇ ਵੀਰਾਂ ਦਾ ਵੀ M29 ਦੀ ਆਪ ਖੋਦ ਆ ਤੇ ਅੱਗੇ ਕੋਹੀਨੂਰ ਬੁੱਲ ਕੋਹੀਨੂਰ ਸੀਮਨ ਤੋਂ ਜਿਹੜੀ ਇਹ ਆਪ ਗੱਬਣ ਆ, ਠੀਕ ਆ ਜੀ।
ਹਾਂ, ਕੋਹਾ ਨੂਰ ਸੀਮਨ ਦੀ ਆ ਗਾੜੀ ਇਹ।
ਤੇ ਕੱਦ ਬੁੱਤ ਵਾਲੀ ਹੈ ਪੂਰੀ। ਤੇ ਗਗਨ ਸੂਆ ਦੂਜਾ ਸੂੰਦੀ ਆ।
ਦੂਜਾ ਜੀ, ਦੂਜਾ ਸੰਧੂ ਸਾਹਿਬ।
ਲਓ ਵੀ ਸੂਆ ਦੂਜਾ ਸੂਣਾ ਇਸ ਝੋਟੀ ਨੇ, ਠੀਕ ਆ ਜੀ। ਬਾਕੀ ਤੁਸੀਂ ਢਾਂਚਾ ਢੂੰਚਾ ਵੇਖੋ ਝੋਟੀ ਦਾ, ਬਹੁਤ ਖੂਬਸੂਰਤ ਆ।
ਸੰਧੂ ਸਾਹਿਬ ਉਹਨਾਂ ਘਰੋਂ ਨਹੀਂ ਕਦੀ ਕੱਢੀ ਝੋਟੀ, ਝੋਟੀ ਤਾਂ ਕਰਕੇ ਮਾੜਾ ਜਿਹਾ ਡਰਦੀ ਕਰਮਾਂ ਵਾਲੀ, ਇੱਕ ਝੱਬੂ ਝੁੱਬੂ ਨਹੀਂ ਪਾਇਆ।
ਠੀਕ ਆ ਜੀ। ਲਓ ਜੀ, ਇੱਕ ਗਗਨ ਹੋਰ ਗੇੜਾ ਦਵਾ ਦੇ ਆ।
ਬਾਕੀ ਸੰਧੂ ਸਾਹਿਬ ਪਹਿਲਾਂ ਦਾ ਰਿਕਾਰਡ ਇਹਦਾ 17 ਕਿਲੋ ਦਾ ਰਿਹਾ ਵਾ।
ਪਹਿਲਣ ਨੇ।
ਹਾਂ, ਪਹਿਲਾਂ ਨੇ 17 ਕਿਲੋ ਦੁੱਧ ਬਣਾਇਆ।
ਲਓ ਜੀ,
ਬਾਕੀ ਜਿੱਦਣ ਫੁੱਲ ਆ ਤਿਆਰ ਹੋਊਗੀ ਉਦੋਂ ਦੱਸੂਗੀ। ਇਹ ਤੇ ਆਪਾਂ ਚਲੋ ਸ਼ੌਂਕ ਨਾਲ ਪਾਤੀ ਆ ਕਿ ਦਿਨ ਵਾਲੇ ਕੱਢਦੀ 8 ਦਾ।
ਲਓ ਜੀ। ਸੋ ਦੋਸਤੋ ਅਜੇ 8 7 ਇੰਨੇ ਕੁ ਦਿਨ ਹਜੇ ਨਾਰਮਲ ਲੈ ਜਾਣੇ ਆ।
ਹਾਂ,
ਬਾਕੀ ਸੋਹਣੇ ਢਾਂਚੇ ਦੇ ਵਿੱਚ ਆ, ਪਲੀ ਪਲੀਤੀ ਪੂਰੀ ਆ। ਥੱਲੇ ਲੈਵਲ ਦੀ ਤੁਸੀਂ ਵੇਖੋ ਪੂਰੀ ਖਬਰਦਾਰ ਆ। ਹਜੇ 8-7 ਦਿਨਾਂ ਦੇ ਵਿੱਚ ਉਹ ਆਂਦੇ ਨਾ ਵੀ ਕੀ ਤੋਂ ਕੀ ਬਣ ਜਾਣਾ, ਠੀਕ ਹੈ ਜੀ, ਉਹ ਗੱਲਬਾਤ ਹੋਣੀ ਆ।
ਮੈਂ ਨਾ ਸੰਧੂ ਸਾਹਿਬ ਭਲਾਂ ਵਾਲੀਆਂ ਗੱਲਾਂ ਹੋਣਗੀਆਂ ਵੀ ਰੇਤਾ ਪਾ ਪਾ ਬੰਨਣ ਵਾਲਾ ਕੰਮ ਹੋਊਗਾ।
ਆਹ ਲਓ ਜੀ। ਸੋ ਚੰਗਾ ਢਾਂਚਾ, ਚੰਗਾ ਸਟਰਕਚਰ, ਚੰਗਾ ਹਵਾਨਾ ਚੱਡਾ ਬਖਸ਼ਿਆ ਮਾਲਕ ਨੇ ਤੇ ਚੰਗੇ ਦੁੱਧ ਦੀ ਆਸ ਕਰ ਸਕਦੇ ਆ ਆਪਾਂ ਇਹਦੇ ਤੋਂ।
ਬਾਕੀ ਸੰਧੂ ਸਾਹਿਬ ਦੁੱਧ ਸੌਖਾ 20 ਕਿਲੋ ਦੁੱਧ ਬਣਾ ਦੂਗੀ ਝੋਟੀ ਕਰਕੇ।
ਠੀਕ ਆ,
ਬਾਕੀ 5 ਸਾਲਾਂ ਦਾ ਭਾਵੇਂ ਥੱਲੇ ਜਵਾਕ ਪਾ ਦਿਓ, ਐਡੀ ਤਿੱਪਣ ਪੋਲੀ ਆ।
ਠੀਕ ਆ ਵੀਰੇ।
ਹਾਂ,
ਲੈ ਵੀ ਗਗਨ ਚੰਗਾ ਆ ਪਸ਼ੂ ਧੰਨ, ਬਾਕੀ ਪਸ਼ੂ ਤੁਹਾਨੂੰ ਵੇਖਦੇ ਆ ਸਾਰੀ ਪਤਾ ਲੱਗ ਜਾਂਦਾ।
ਬਸ ਜੀ ਬਸ।
ਤੇ ਇਹਦਾ ਮੁੱਲ ਅੱਜ ਆਪਾਂ ਕੀ ਕਰਦੇ ਪਏ? ਚੱਲ 5 7 8 ਦਿਨ ਹਜੇ ਸਾਂਭਣੀ ਸੂਤਰੀ ਹੈ।
ਸੰਧੂ ਸਾਹਿਬ ਮੁੱਲ ਵੇਖੀਦਾ ਇਹੋ ਜਿਹੀਆਂ ਦਾ 2 ਵੀ ਕਰੀ ਜਾਂਦੇ ਆ, 1.5 ਵੀ ਕਰਨ ਨੂੰ ਕਰੀ ਜਾਵਾਂਗਾ, ਕੋਈ ਫਾਇਦਾ ਨਹੀਂ ਆ।
ਹਾਂਜੀ,
ਆਪਾਂ 1.30 ਦੀ ਦੇਣੀ ਆ ਝੋਟੀ।
1.30 ਦੀ।
ਹਾਂ, 1000 ਛੋਟ ਕਰਨੀ, 1.29 ਦੀ ਹੋਣੀ ਜੈਸ ਨੂੰ ਹੋਈ।
ਲਓ ਜੀ, 1.29 ਦੀ ਦੋਸਤੋ ਇਹ ਤੁਹਾਨੂੰ ਝੋਟੀ ਮਿਲ ਜੂਗੀ ਸੋਹਣੇ ਹਾਈਟ ਕੱਦ ਵਿੱਚ ਆ। ਬਾਕੀ ਕੋਈ ਵੀਰ ਵੀ ਚੰਗਾ ਦੁੱਧ ਲੈਣਾ ਚਾਹੁੰਦਾ, ਚੰਗਾ ਪਸ਼ੂ ਧਨ ਖਰੀਦਣ ਦਾ ਚਾਹਵਾਨ ਆ, ਤੇ ਕੋਈ 2-4 ਹਜ਼ਾਰ ਪੈਸੇ ਸੱਜੇ ਖੱਬੇ ਉੱਪਰ ਥੋੜੇ ਬਹੁਤੇ ਵੱਧ ਘੱਟ ਲਾਉਣ ਦਾ ਵੀਰ ਨੂੰ ਕੋਈ ਇਤਰਾਜ਼ ਨਹੀਂਗਾ, ਤੇ ਜਰੂਰ ਤੁਸੀਂ ਹੱਥ ਪਾ ਲਿਓ, ਠੀਕ ਆ ਜੀ। ਕੋਈ ਚੰਗਾ ਪਸ਼ੂ ਧਨ ਚੰਗੇ ਪੈਸੇ ਭਰ ਕੇ ਹੀ ਮਿਲਦਾ ਵਾ। ਬਾਕੀ ਚੰਗੀ ਝੋਟੀ ਆ ਜਿੰਨੀ ਵੀ ਤੁਹਾਨੂੰ ਦਿਖਾਈ ਆ, ਖਰੀ ਆ।
ਬਹੁਤ ਜ਼ਿਆਦੀ ਸੰਧੂ ਸਾਹਿਬ, ਚੰਗਾ ਲੇਵਾ ਬਣਾਉਂਗੀ ਬਹੁਤ ਜ਼ਿਆਦਾ।
ਹਾਂਜੀ ਹਾਂਜੀ,
ਹਰ ਇੱਕ ਪਾਸਿਓਂ ਵਿਰਲਾ ਵਾਟੇ ਸਭ ਪੂਰੇ ਕਰਮ ਵਾਲੀ ਦੇ।
ਆਹ ਦੇਖੋ ਜੀ, ਠੀਕ ਆ। ਸੋ ਜਿੰਨਾ ਵੀ ਹੋ ਸਕਦਾ ਆਪਾਂ ਇੱਕ ਵਾਰੀ ਤੁਹਾਨੂੰ ਲੱਗ ਗਿਆ ਥਣ ਦਾ ਵਿਖਾ ਦਈਏ ਸਾਈਜ਼, ਵਿਰਲ ਵੰਡ ਵੇਖ ਲਓ, ਠੀਕ ਆ ਜੀ। ਲੈ ਵੀ ਗਗਨ, ਅੱਗੇ ਆਪਣੇ ਕੋਲ ਤੀਜੇ ਨੰਬਰ ਤੇ ਜਿਹੜੀ ਇੱਧਰ ਆ ਵੀਰ ਮੱਝ ਖੜੀ, ਝੋਟੀ ਖੜੀ ਹੈ।
ਸੰਧੂ ਸਾਹਿਬ, ਭਾਵੇਂ ਦੂਜਾ ਸੂਆ ਮੰਨ ਲਿਓ, ਭਾਵੇਂ ਤੀਜਾ ਮੰਨ ਲਿਓ, ਸੂਈ ਨੂੰ ਅੱਜ ਇਹਨੂੰ ਹੋ ਗਿਆ 9 ਕੁ ਦਿਨ ਦਾ, ਤੇ 10 ਕਿਲੋ ਦੁੱਧ ਹੋਊਗਾ।
ਹਾਂਜੀ, ਠੀਕ ਆ।
ਬਾਕੀ ਇੱਕ ਗੱਲ ਆਪਾਂ ਦੱਸਾਂਗੇ ਵੀਰਾਂ ਭਰਾਵਾਂ ਨੂੰ, ਥਣ ਇਹਦੇ ਪੰਜ ਆ, ਪੰਜੇ ਹੀ ਚੱਲਦੇ ਆ।
ਹਾਂਜੀ, ਪੰਜੇ ਥਣ ਬਰਾਬਰ ਦੇ ਹੀ ਆ।
ਹਾਂ, ਬਰਾਬਰ ਬਰਾਬਰ ਹੀ ਚੱਲਦੇ ਪੰਜੇ।
ਲਓ ਵੀ ਇੱਕ ਦੋਸਤੋ ਸੈਂਟਰ ਦੇ ਵਿੱਚ ਥਣ ਲੱਗਾ ਉਲਟ ਬਹਿਣੀ ਬਾਈ ਵਾਲੀ ਸਾਈਡ ਤੁਸੀਂ ਵੇਖੋ, ਇੱਧਰ ਤੁਹਾਨੂੰ ਵਿਖਾਉਣੇ ਆਪਾਂ, ਠੀਕ ਆ ਜੀ।
ਹਾਂ,
ਤੇ ਥਣ ਪੰਜੇ ਚੱਲਦੇ ਆ, ਵੀ ਜਿਹੜਾ ਪੰਜਵਾਂ ਥਣ ਗਗਨ ਵਿਚਕਾਰ ਲੱਗਾ, ਧਾਰਾਂ ਉਹਦੇ ਚ ਵੀ ਬਰਾਬਰ ਹੀ ਆ।
ਆਉਂਦੀਆਂ ਜੀ, ਆਉਂਦੀਆਂ।
ਠੀਕ ਆ ਜੀ।
ਹਾਂ, ਪਤਾ ਕੀ, ਦੱਸ ਕੇ ਦੇਣੀ ਆਪਾਂ, ਗਲਤ ਕੰਮ ਨਹੀਂ ਆਪਾਂ ਕਰਨਾ ਸੰਧੂ ਸਾਹਿਬ।
ਲਓ ਜੀ, ਆਹ ਕਰੋ ਚੈੱਕ, ਠੀਕ ਆ।
ਹਾਂ,
ਇੱਕ ਪਾਸੇ ਤਿੰਨ ਥਣਾਂ ਤੇ ਜਿਹੜਾ ਬਹਿਣੀ ਬਾਈ ਵਾਲੇ ਪਾਸੇ ਦੋ ਹੀ ਆ, ਠੀਕ ਆ।
ਕੱਟਾ ਮਗਰ ਜੋ ਇਹਦੇ।
9 ਕਿਲੋ ਦੁੱਧ।
ਸੰਧੂ ਸਾਹਿਬ, 10 ਕਿਲੋ ਹੋਊਗਾ।
ਲਓ ਜੀ, 10 ਕਿਲੋ ਦੁੱਧ, ਸੂਈ 9 ਕੁ ਦਿਨਾਂ ਦੀ, 8-9 ਦਿਨਾਂ ਦੀ, ਮਗਰ ਕੱਟਾ।
8-9 ਦਿਨਾਂ ਦੀ ਸੂਈ ਆ, ਮਗਰ ਕੱਟਾ ਹੀ ਆ, ਉਰਲੇ ਬੰਨੇ ਵਾਲਾ ਹੀ ਆ, ਪਹਿਲੇ ਨੰਬਰ ਵਾਲਾ ਹੀ।
ਠੀਕ ਹੈ ਜੀ। ਬੱਚਾ ਵੀ ਦੋਸਤੋ ਤੁਹਾਨੂੰ ਦਿਖਾਵਾਂਗੇ ਆਪਾਂ, ਕੋਈ ਵੀਰ ਦੂਜਾ ਮੰਨ ਲੇ, ਕੋਈ ਭਰਾ ਤੀਜਾ ਮੰਨ ਲੇ, ਠੀਕ ਹੈ ਜੀ।
ਬਸ ਜੀ ਬਸ।
ਆਹ ਦੇਖੋ ਜੀ, ਠੀਕ ਆ। ਸੋ 10 ਕਿਲੋ ਦੁੱਧ, 8-9 ਕੁ ਦਿਨਾਂ ਦਾ ਸੂਆ, ਮਗਰ ਕੱਟਾ ਮੇਲ ਕਾਫ।
ਹਾਂਜੀ ਹਾਂਜੀ,
ਲੱਗਾ ਅਗਰ ਮਾੜਾ ਰੋਕ ਲਾ ਇੱਥੇ ਭਰਾ ਇੱਕ ਮਿੰਟ। ਆਹ ਦੇਖੋ ਜੀ। ਬਾਕੀ ਗਗਨ ਵੀਰੇ ਚਵਾ ਪਸਮਾ ਭੂਰ ਛਿੱਟਾ ਕਿਸੇ ਰਕਮ ਦਾ?
ਚਵਾ ਚੂ ਬਹੁਤ ਵਧੀਆ।
ਠੀਕ ਹੈ ਜੀ।
ਹਾਂਜੀ,
ਲਓ ਵੀ ਭਰਾਵੋ, ਚਵਾ ਪਸਮਾ ਦੀ ਇੱਕ ਨੰਬਰ ਆ। ਸੋ ਵਾਧੇ ਵਾਲਾ ਕੰਮ ਹੀ ਆ ਵੈਸੇ ਤੇ ਜਿਹੜੇ ਦੋਸਤੋ ਚਲੋ ਪੰਜ ਥਣ, ਦੋ ਥਣੀ ਆ, ਠੀਕ ਆ ਜੀ।
ਬਸ ਜੀ ਬਸ,
ਤੇ ਜੋ ਵੀ ਮਾਲਕ ਸੱਚੇ ਪਾਤਸ਼ਾਹ ਜੋ ਵੀ ਬਣਤਰ ਬਣਾਉਂਦਾ, ਠੀਕ ਆ ਜੀ। ਤੇ ਦੁੱਧ ਜਿਹੜਾ 10 ਕਿਲੋ ਇਸ ਝੋਟੀ ਦੇ ਥੱਲੇ ਹਾਜ਼ਰ ਆ। ਕੋਈ ਵੀ ਝੋਟੀ ਪੱਖ ਸਮਝ ਲੈ, ਪੱਖ ਝੋਟੀ ਲੱਗਦਾ, ਪਰ ਕੋਈ ਵੀ ਅੱਗੇ ਤੀਜਾ ਸੂਆ ਵੀ ਤੁਸੀਂ ਮੰਨ ਸਕਦੇ ਜੀ।
ਬਸ ਜੀ ਬਸ।
ਤੇ ਇੱਧਰ ਕੱਟਾ ਤੁਹਾਨੂੰ ਦਿਖਾ ਦਿੰਦੇ ਆ, ਬੈਠਾ ਜਿਹੜਾ ਕੱਟਾ ਇਸੇ ਦਾ ਹੀ ਆ ਵੇਖੋ,
ਹਾਂਜੀ ਹਾਂਜੀ।
ਠੀਕ ਆ। ਲੈ ਵੀ ਗਗਨ, ਇਹ ਝੋਟੀ ਦਈਏ ਕਿੰਨੇ ਦੀ ਆਪਣੇ ਭੈਣ ਭਰਾਵਾਂ ਨੂੰ?
ਸੰਧੂ ਸਾਹਿਬ, ਮੁੱਲ ਭਾਵੇਂ 85 ਕਰੀਏ ਤੇ 82 ਦੀ ਆਪਾਂ ਦੇਣੀ ਆ।
ਹਾਂਜੀ, 82 ਦੀ।
ਹਾਂ, ਮੌਕੇ ਤੇ ਕੋਈ ਛੋਟ ਛੱਪਾ ਹੋ ਜੂ ਕੋਈ।
ਠੀਕ ਆ ਵੀਰੇ। ਲਓ ਜੀ, ਲਓ ਦੋਸਤੋ 82,000 ਦੀ ਇਹ ਮਿਲੂਗੀ ਤੁਹਾਨੂੰ, ਹਾਂ ਨਾ, ਠੀਕ ਆ।
ਹਾਂਜੀ ਹਾਂਜੀ।
ਤੇ ਮੁੱਲ ਕੁਛ ਵੀ ਆ, ਲੈ ਦੇ 82,000। ਇੱਕ ਗਗਨ ਇੱਧਰ ਚੌਥੇ ਨੰਬਰ ਤੇ ਆਪਣੇ ਕੋਲ ਜਿਹੜੀ ਕੱਦ ਕੁੱਦ ਵਾਲੀ ਪੂਰੇ ਵੱਡੇ ਵਾਲੀ।
ਸੰਧੂ ਸਾਹਿਬ, ਦੂਜਾ ਸੂਆ ਝੋਟੀ, ਪਰਸੋਂ ਰਾਤ ਦੀ ਸੂਈ ਆ, ਕੱਟੀ ਮਗਰ ਦੇ, ਮਗਰਾੜੀ ਕੱਟੀ ਆ।
ਅੱਛਾ, ਮਗਰਾ ਕੱਟੀ ਆ ਗਈ, ਅੱਜ ਤੀਜੇ ਦਿਨ ਦਾ ਬੱਚਾ ਜੀ।
ਹਾਂ ਹਾਂ, ਕੱਟੀ।
ਲਓ ਜੀ, ਮਗਰ ਕੱਟੀ ਆ, ਠੀਕ ਆ ਜੀ। ਆਹ ਬੱਚਾ ਜੀ ਪੂਰੀ ਐਕਟਿਵ ਆ ਕੱਟੀ, ਠੀਕ ਆ ਜੀ। ਥੋੜੇ ਬੱਚੇ ਸੌਂ ਸੂ ਰਹੇ ਆ, ਠੀਕ ਆ ਜੀ। ਉਹ ਆਪਾਂ ਚਲੋ ਤੁਹਾਨੂੰ ਨਾਲ ਹੀ ਦਿਖਾਤੇ ਆ।
ਸੰਧੂ ਸਾਹਿਬ, 10 ਕਿਲੋ ਦੁੱਧ ਹੋਊਗਾ ਬੋਲਾ ਹੀ ਇਸ ਲਈ।
ਹਾਂ, ਲਿਓ ਜੀ। ਸੋ 10 ਕਿਲੋ ਜਿਹੜਾ ਕਿਸਾਨ ਵੀਰੋ ਬੋਲਾ ਹੀ ਇਹਦੇ ਥੱਲੇ, ਠੀਕ ਹੈ ਜੀ। ਅੱਜ ਤੀਜੇ ਦਿਨ ਦੀ ਸੂਈ ਤੇ ਥੱਲੇ ਤੇ ਕੱਦ ਹਾਈਟ ਵਾਲੀ ਆ ਪੂਰੀ।
ਹਾਂਜੀ,
ਆ ਕਰੋ ਚੈੱਕ ਇੱਕ ਵਾਰੀ, ਸੂਸਵਾ ਦੇ ਵਿੱਚ ਪਸ਼ੂ ਆਇਆ, ਠੀਕ ਹੈ ਜੀ। ਤੇ ਨਾਰਮਲੀ ਸਾਰੇ ਵੀਰਾਂ ਨੂੰ ਪਤਾ ਹੀ ਹੈ ਵੀ ਇੱਕ ਵਾਰੀ ਪਸ਼ੂ ਤਹਿ ਜੀ ਲਾ ਜਾਂਦਾ। ਲੰਬਾਈ ਪੂਰੀ ਆ, ਲੰਬਾਈ ਕਰੋ ਚੈੱਕ, ਲੰਬਾਈ ਪੂਰੀ ਆ, ਕੱਦ ਵੀ ਚੰਗਾ ਉੱਚਾ ਵੱਡਾ।
ਬਾਕੀ ਚੋਣ ਚਾਣ ਸੰਧੂ ਸਾਹਿਬ ਬਹੁਤ ਜ਼ਿਆਦਾ ਚੰਗੀ ਆ।
ਠੀਕ ਹੈ ਜੀ। 9 ਕਿਲੋ ਬੋਲਾ ਦੱਸਿਆ ਜੀ।
10 ਕਿਲੋ, 10 ਕਿਲੋ ਠੰਡਾ ਹੋਊਗਾ।
ਠੀਕ ਹੈ ਜੀ।
ਹਾਂ,
ਲਓ ਜੀ, 10 ਕਿਲੋ ਬੋਲਾ ਜਿਹੜਾ ਬਿਲਕੁਲ ਠੰਡਾ ਕਰਕੇ ਇਹਦੇ ਥੱਲੇ ਹਾਜ਼ਰ ਹੈ। ਤੇ ਕੋਈ ਭੋਰ ਨਹੀਂ, ਕੋਈ ਛੱਟਾ ਨਹੀਂਗਾ, ਚਵਾਈ ਚੰਗੀ ਆ, ਠੀਕ ਆ। ਸੋ ਹਾਈਟ ਕੱਦ ਪੂਰਾ, ਕੋਈ ਵੀ ਭਰਾ ਆਉਂਦਾ, ਠੀਕ ਆ ਜੀ, ਆਪਾਂ ਦੱਸ ਹੀ ਦਿੰਦੇ ਆ। ਕਈ ਵਾਰ ਵੇਖਣ ਦਾ ਨਜ਼ਰੀਆ ਕਿਸੇ ਭਰਾ ਦਾ ਹੋ ਸਕਦਾ ਵੀ ਕਿਸੇ ਨੂੰ ਜੱਜਮੈਂਟ ਹੋਵੇ ਵੀ ਖਰੇ ਛੋਟਾ ਨਾ ਹੋਵੇ ਪਸ਼ੂ, ਪੂਰੇ ਵੱਡੇ ਕੱਦ ਕਾਠ ਵਿੱਚ ਆ। ਤੇ ਅੱਗੇ ਸੂਸਵਾ ਦੇ ਵਿੱਚ ਆ, ਥੋੜਾ ਪਸ਼ੂ ਸਿੱਧਾ ਸੁੱਧਾ ਹੋ ਗਿਆ ਵੀ 5, 7, 8, 10 ਦਿਨਾਂ ਤੱਕ ਤੇ ਭਰਪੂਰ ਗਈ, ਠੀਕ ਹੈ ਜੀ। ਕਰਮਾਂ ਵਾਲੀ ਇਹਨੇ ਜਿਹੜੀ ਦੁੱਗਣੀ ਜਾਪਣਾ, ਪੂਰੀ ਵੱਡੀ ਕੱਦ ਕਾਠ ਵਾਲੀ ਝੋਟੀ ਆ ਤੇ ਥਣ ਲੇਵੇ ਦੀ ਸਾਫ ਆ। ਲੈ ਵੀ ਗਗਨ, ਇਹਦਾ ਕੀ ਮੰਗਦੇ ਫਿਰ?
ਮੁੱਲ ਸੰਧੂ ਸਾਹਿਬ ਲੱਖ ਹੀ ਕਰਦੇ ਆ ਇਹਦਾ, 2000 ਵਿੱਚ ਛੋਟ ਕਰ ਦਾਂਗੇ।
ਹਾਂ, 2000।
ਹਾਂ ਹਾਂਜੀ,
ਠੀਕ ਆ ਭਰਾ। ਲਓ ਵੀ ਲੱਖ ਹੀ ਮੁੱਲ ਆ ਦੋਸਤੋ ਤੇ 2000 ਵਿੱਚੋਂ ਛੋਟ।
ਬਾਕੀ ਸੰਧੂ ਸਾਹਿਬ 15 ਕਿਲੋ ਦੁੱਧ ਦਊਗੀ ਝੋਟੀ ਅੱਜ ਤੋਂ 6ਵੇਂ ਦਿਨ ਨੂੰ।
ਠੀਕ ਹੈ ਜੀ।
ਹਾਂ, ਚੋਣ ਚਾਣ ਬਹੁਤ ਚੰਗੀ ਹੈ।
ਲਓ ਦੋਸਤੋ, ਦੁੱਧ ਅੱਗੇ ਹਰ ਵਾਰ ਆਪਾਂ ਕਹਿੰਦੇ ਸੇਵਾ ਦਾ ਵੀ ਹੈ, ਬਾਕੀ ਕਰਤੂਤ ਪਸ਼ੂ ਦੇ ਨਹੀਂ ਵੀ ਦੁੱਧ ਕੱਢਣਾ, ਬਾਕੀ ਸੇਵਾ ਵੀ ਚੰਗੀ ਹੋਣੀ ਚਾਹੀਦੀ ਆ।
ਬਸ ਬਸ
ਦੋਵਾਂ ਤਿੰਨਾਂ ਚੀਜ਼ਾਂ ਦਾ ਤਾਲਮੇਲ ਬਣਿਆ ਤੇ ਪਸ਼ੂ ਦੁੱਧ ਕੱਢਦਾ, ਠੀਕ ਆ। ਲੈ ਵੀ ਗਗਨ, ਅੱਗੇ ਆਪਣੇ ਕੋਲ ਜਿਹੜੀ ਆ ਬੂਰੀ ਆ ਗਈ ਨੀਲੀ ਦੇ ਵਿੱਚ
ਸੰਧੂ ਸਾਹਿਬ ਦੂਜਾ ਸੂਆ ਮੰਨ ਲੈ, ਤੀਜਾ ਮੰਨ ਲੈ, ਇਹਨੂੰ ਅੱਜ 9-10 ਦਿਨਾਂ ਦੀ ਸੂਈ ਆ, ਕੱਟੀ ਮਗਰ ਆੜੀ ਨੀਲੀ ਦੀ।
ਆ ਬੱਲੀ। ਲਓ ਜੀ, ਇਹ ਕੱਟੀ ਆ ਮਗਰ, 10 ਕੁ ਦਿਨਾਂ ਦੀ ਸੂਈ ਆ।
ਹਾਂ ਬੱਲੀ। ਹਾਂਜੀ ਹਾਂਜੀ,
ਇਸ ਵਕਤ ਕੀ ਇਹਦੇ ਥੱਲੇ ਰਿਪੋਰਟ ਆ ਦੁੱਧ ਦੀ?
ਸੰਧੂ ਸਾਹਿਬ 10 ਕਿਲੋ ਦੁੱਧ ਹੋਊਗਾ।
ਲਓ ਜੀ, ਲਓ ਦੋਸਤੋ, 10 ਕਿਲੋ ਦੁੱਧ, ਕੋਈ 9-10 ਦਿਨਾਂ ਦਾ ਸੂਆ, ਮਗਰ ਕੱਟੀ ਆ, ਫੀਮੇਲ ਕਾਫ ਤੁਹਾਨੂੰ ਦਿਖਾਤੀ ਆਪਾਂ।
ਹਾਂ,
ਤੇ ਚੰਗੇ ਸੋਹਣੇ ਕੱਦ ਕਾਠ ਦੇ ਵਿੱਚ ਆ, ਬੂਰੀ ਨੀਲੀ ਦੇ ਵਿੱਚ, ਠੀਕ ਆ ਜੀ।
ਆ ਬੱਚਾ ਪਛਾਣ ਕਰਿਓ ਮੈਂ ਇਹਦਾ।
ਬਾਹਰ ਕੱਢ ਕੇ ਇੱਕ ਵਾਰੀ ਆਪਾਂ ਤੁਹਾਨੂੰ ਤਸੱਲੀ ਨਾਲ ਦਿਖਾਉਣੇ ਇੱਧਰ। ਸੂਸਾ ਤੇ ਨਿਸ਼ਾਨ ਆ, ਅਗਲੇ ਪੈਰਾਂ ਤੇ ਵੀ ਜਵਾਬ ਮਗਰਲੇ ਖੁਰ ਤੋਂ ਪਿਆ, ਠੀਕ ਆ। ਸੋ ਬੇਲ ਬੂਲ ਤੁਸੀਂ ਚੈੱਕ ਕਰੋ, ਲੰਬਾਈ ਲੰਬੂਈ ਪੂਰੀ ਆ ਮੈਂ ਦੀ, ਠੀਕ ਆ। ਆ ਮੂੰਹ ਦਿਖਾਈ ਮਾੜਾ ਗਗਨ ਇਹਨੂੰ ਤਾਂ। ਲਓ ਜੀ, ਅੱਖਾਂ ਦੋਵੇਂ ਬਿੱਲੀਆਂ, ਠੀਕ ਆ, ਤੇ ਮੱਥੇ ਬੱਲ ਆ ਤੇ ਠੋਡੀ ਜਿਹੜੀ ਵਾਈਟ, ਬਾਕੀ ਅਗਲੇ ਖੁਰਾਂ ਦੇ ਉੱਪਰ ਜਵਾਬ ਆ ਤੇ ਮਗਰਲੇ ਪੈਰ ਤੋਂ ਪਏ ਆ।
ਬਿੱਲੀਆਂ ਜੀ ਬਿੱਲੀਆਂ।
ਅੱਛਾ ਗਗਨ, ਹੌਲੀ ਥੋੜਾ ਤੋਰ ਲੈ ਵੀਰ। ਦੁੱਧ 9 ਕਿ 10?
10 ਕਿਲੋ, 10 ਕਿਲੋ ਸੰਧੂ ਸਾਹਿਬ,
ਲਓ ਜੀ, 10 ਕਿਲੋ ਦੁੱਧ ਆ, ਠੀਕ ਆ। ਤੇ ਬਾਕੀ ਚਵਾਈ ਅਗਲੇ ਪਿਛਲੇ ਬਰਾਬਰ ਬਿਲਕੁਲ।
ਬਹੁਤ ਵਧੀਆ ਸੰਧੂ ਸਾਹਿਬ ਚਵਾਈ, ਕੋਈ ਭੂਰ ਛੱਟਾ ਨਹੀਂ, ਕੋਈ ਥਣ ਵੱਧ ਘੱਟ ਨਹੀਂ ਹੋਊਗਾ।
ਠੀਕ ਆ ਜੀ।
ਹਾਂਜੀ,
ਲਓ ਦੋਸਤੋ, ਚੋਣ ਚਾਣ ਦੀ ਜਿਹੜੀ ਬਿਲਕੁਲ ਬਰਾਬਰ ਹੀ ਆ, ਠੀਕ ਆ। ਆਹ ਦੇਖੋ, ਠੀਕ ਆ। ਲੈ ਵੀ ਗਗਨ, ਕੀ ਕਰਦੇ ਆ ਮੰਗ ਦੀ ਵੀਰੇ, ਕੀ ਡਿਮਾਂਡ ਕਰਦੇ ਆ?
ਸੰਧੂ ਸਾਹਿਬ, ਮੁੱਲ ਭਾਵੇਂ 80 ਕਰੀ ਜਾਈਏ, ਜੈਸ ਨੂੰ 75 ਦੀ ਦੇਣੀ ਆ ਆਪਾਂ।
75 ਦੀ।
ਹਾਂ।
ਲਓ ਜੀ, ਮੁੱਲ ਦੋਸਤੋ 80,000, ਡਿਮਾਂਡ 80,000 ਤੇ ਲੈ ਦੇ 75,000 ਦੀ ਇਹ ਤੁਹਾਨੂੰ ਮਿਲ ਜੂਗੀ। ਬੂਰੀ ਨੀਲੀ ਦੇ ਵਿੱਚ ਆਪਾਂ ਤੁਹਾਨੂੰ ਇਹ ਨਗ ਦਿਖਾਤਾ। 10 ਕਿਲੋ ਦੁੱਧ ਪੱਕਾ ਜਿਹੜਾ ਇਹਦੇ ਥੱਲੇ ਹਾਜ਼ਰ ਆ, ਮਗਰ ਕੱਟੀ ਆ। ਆ ਬੱਚਾ ਵੀ ਤੁਸੀਂ ਇੱਕ ਵਾਰੀ ਫੇਰ ਦੇਖੋ, ਠੀਕ ਆ।
ਕੱਟੀ ਕਰ।
ਲੈ ਵੀ ਗਗਨ, ਅੱਗੇ ਆਪਣੇ ਕੋਲ ਪੂਰ ਜਿਹੜਾ ਹੈਗਾ ਗਾਵਾਂ ਵਹਿੜਾਂ ਦਾ ਆ ਗਿਆ।
ਹਾਂਜੀ ਹਾਂਜੀ।
ਤੇ ਆਹ ਵਹਿੜ ਜਿਹੜੀ ਪਹਿਲੇ ਨੰਬਰ ਤੇ ਆ ਗਈ ਆਪਣੇ ਕੋਲ ਅੱਗੇ।
ਸੰਧੂ ਸਾਹਿਬ, ਪਹਿਲਾ ਸੂਆ ਵੱਛੀ ਦਾ।
ਪਹਿਲਣ।
ਹਾਂ। ਇਹ ਸੰਧੂ ਸਾਹਿਬ ਤੜਕੇ 4 ਵਜੇ ਸੂਈ ਆ ਤੇ 7 ਵਜੇ ਨੇ ਜੇਰ ਪਾਤੀ ਮਗਰ ਵੱਛੀ ਦੇ।
ਕਿੰਨੇ ਕੁ ਦਿਨਾਂ ਦੀ ਸੂਈ ਆ? ਹੂੰ ਹੂੰ। ਅੱਜ ਫਿਰ ਮੈਨੂੰ ਲੱਗਦਾ ਮੰਜੀ ਮੁੰਡੀ ਮੰਜੀ ਬਿਲਕੁਲ ਇੱਥੇ ਲਾਗੇ ਬੰਨੇ ਡਾਉਣੀ ਪਈ ਰਾਤ।
ਮੈਂ ਨਾ ਸਾਰੀ ਰਾਤ ਹੀ ਆਵੇ ਮੰਜੇ ਡੱਠੇ ਪਏ ਆ।
ਅੱਛਾ।
ਹਾਂ।
ਆ ਤੇ ਸੂਏ ਮੈਨੂੰ ਤਾਂ ਦੋ ਚਾਰ ਪਸ਼ੂ ਇਕੱਠੇ ਅੱਜ ਸੂਪੇ ਰਾਤ।
ਚਾਰ ਸੂਏ, ਚਾਰ, ਤਿੰਨ, ਇੱਕ ਵੱਡੀ ਵੱਛੀ ਸੂਈ ਆ ਰਾਤੀ, ਉਹ ਰਾਤੀ 8 ਵਜੇ ਸੂਈ, ਉਹਨੇ 12 ਵਜੇ ਜੇਰ ਪਾਤੀ ਤੇ ਇਹ 2 ਵਜੇ ਪੂਛ ਚੁੱਕ ਤੁਰੀ।
ਤਿੰਨ। ਠੀਕ ਆ। ਹਾਂ। ਠੀਕ ਆ।
ਫਿਰ ਉਹ ਤੋਂ ਬਾਅਦ ਉਹ ਝੋਟੀ ਪਹਿਲੇ ਨੰਬਰ ਵਾਲੀ ਸੂਪੀ।
ਠੀਕ ਆ।
ਹਾਂ,
ਹਾਂ,
ਰੈਗੂਲਰ ਤੁਰਿਆ ਗਿਆ।
ਰਾਤ ਫਿਰ ਵਾਰੀ ਬੰਨੀ ਹੋਣੀ ਆ ਭਾਊ ਗੁਰਮੇਲ ਸਿੰਘ ਹੋਣਾ ਨੇ ਵੀ ਇੱਕ ਤੂੰ ਸਵਾਤੀ, ਹੁਣ ਮੈਂ ਝੱਟ ਸੌਂ ਜਾ, ਦੂਜੀ ਤੂੰ।
ਨਹੀਂ, ਇਹ ਨਾ ਫਿਰ ਤੁਹਾਨੂੰ ਪਤਾ ਵਾ ਹਸਪੀਟਲ ਲੱਗੂ ਡਿਊਟੀ ਚੇਂਜ ਕਰਨੀ ਪੈਂਦੀ 2-4 ਘੰਟੇ।
ਆਹ, ਅੱਛਾ ਅੱਛਾ, ਚਾਹੀਦਾ ਚਾਹੀਦਾ। ਆ ਭਲਵਾਨ, ਉਹ ਭਲਵਾਨ ਆ ਨਾ ਕਬੱਡੀ ਗਰਾਊਂਡ ਦੇ ਵਿੱਚ ਖਿਡਾਰੀ ਹੋਣ ਤੇ ਫਿਰ ਵਾਰੀ ਵਾਰੀ ਨਾਲ ਰੇਡਾਂ ਪੈਂਦੀਆਂ ਨੇ।
ਵਾਰੀ ਵਾਰੀ ਨਹੀਂ।
ਬਾਕੀ ਹਿੰਮਤ ਆ, ਕਈ ਵਾਰ ਇੱਕ ਰੇਡਰ ਹੀ ਜਿਹੜਾ ਰੇਡਾਂ ਚਾਰ ਪਾ ਜਾਂਦਾ
ਹਾਂ,
ਆ। ਠੀਕ ਆ। ਲੈ ਵੀ ਗਗਨ ਵੀਰੇ, ਪਹਿਲਾਂ ਨਾ ਪਲੂਣ ਵੱਛੀ ਆ ਤੇ ਕ੍ਰੋਸ ਜਿਹਾ ਆਂਗਾ, ਬਾਕੀ ਰਾਤ ਹੀ ਸੂਈ ਆ। ਬੱਚਾ ਮਗਰ ਵੱਛੀ ਆ ਗਈ?
ਵੱਛੀ ਵੱਛੀ ਮਗਰ ਸੰਧੂ ਸਾਹਿਬ,
ਵੱਛੀ ਮਗਰ, ਗਿੱਲਾ ਨੜੂਆ ਦੋਸਤੋ ਬਿਲਕੁਲ ਆ, ਤੁਸੀਂ ਵੇਖੋ।
ਬਹੁਤ ਜ਼ਿਆਦੀ ਠੰਡੀ ਆ, ਠੰਡੀ ਤੇ ਬਰਫੀ ਆ ਤੇ।
ਰਾਤ ਹੀ ਸੂਈ ਆ, ਠੀਕ ਆ। ਠੀਕ ਆ ਜੀ।
ਹਾਂ, ਭਾਵੇਂ ਜਿੱਦਾਂ ਮਰਜ਼ੀ ਕਰਮਾਂ ਵਾਲੀਆਂ ਦੀਆਂ ਧਾਰਾਂ ਮਾਰੀ ਜਾ।
ਲਓ ਜੀ, ਲਓ ਜੀ। ਸੋ ਵੱਛੀ ਹੈ ਦੋਸਤੋ, ਬਿਲਕੁਲ ਵਾਜਬ, ਬਿਲਕੁਲ ਜਾਇਜ਼ ਰੇਟ ਰਹੂਗਾ। ਨਾਲ ਦੀ ਨਾਲ ਪਸ਼ੂ ਵੀ ਛੋਟਾ ਜਿਹਾ, ਜਿਹੜੇ ਵੀਰ ਕੋਲ ਇੱਕ ਗੁੱਠ ਬੰਨੇ ਦੇ ਵਿੱਚ ਥੋੜੀ ਵੀ ਜਗ੍ਹਾ ਤੇ ਚਾਹੁੰਦਾ ਵੀ ਇੱਕ ਛੋਟਾ ਜਿਹਾ ਐਨੀਮਲ, ਛੋਟਾ ਜਿਹਾ ਪਸ਼ੂ ਕੋਈ ਘਰ ਦੀ ਕਬੀਲਦਾਰੀ ਦੇ ਲਈ ਜਾਂ ਚਾਹ ਪਾਣੀ ਬਣਾਉਣ ਦੀ ਖਾਤਰ ਆਪਾਂ ਤੋਰਨਾ।
ਮੈਂ ਨਾ ਸੰਧੂ ਸਾਹਿਬ ਲਿਆ ਹੌਲੀ ਹੌਲੀ ਮਾਰਦੇ ਆ, ਭਾਵੇਂ ਫਰਸ਼ ਢੇੜ ਦੋ ਜਾਣਾ।
ਆਹ ਦੇਖੋ ਥਣ ਵੇਖੋ ਕਰਮ ਵਾਲੀ ਨੂੰ ਕਿਹੜਾ ਲੱਗਾ।
ਖਾਣੇ ਨੂੰ ਸੁੰਬਾ ਸੁੰਬਾ ਲੱਗਾ ਸੁੰਬਾ।
ਕਈ ਵਾਰ ਲੱਖ ਡੇਢ ਦੀ ਗਾਂ ਲੈ ਲਈਦੀ ਆ, ਐਡਾ ਥਣ ਨਹੀਂ ਲੱਭਦਾ, ਠੀਕ ਆ ਜੀ। ਮਸ਼ੀਨੀ ਥਣ ਹੁੰਦੇ ਆ, ਪਰ ਮੁੱਠੀ ਮੁੱਠੀ ਥਣ ਲੱਗਾ, ਨੋਕਲਾ ਥਣ, ਠੀਕ ਆ ਜੀ। ਬਹੁਤ ਸੋਹਣਾ ਥਣ ਲੱਗਾ ਕਰਮ ਵਾਲੀ ਨੂੰ। ਪਲੂਣ ਵੱਛੀ, ਪਹਿਲਾ ਸੂਆ ਸੂਈ ਆ, ਮਗਰ ਵੀ ਵੱਛੀ ਹੈ, ਆਪ ਵੀ ਵੱਛੀ, ਠੀਕ ਆ ਜੀ। ਹੌਲੀ ਥੋੜਾ ਜਿਹਾ ਗਗਨ ਵੀਰੇ ਸਲੋ ਤੋਰ ਲਿਆ ਜੀ। ਆਹ ਦੇਖੋ, ਸੋ ਹਾਈਟ ਕੱਦ ਦਰਮਿਆਨੀ ਆ ਦੋਸਤੋ, ਦਰਮਿਆਨੀ ਹਾਈਟ ਆ। ਬਾਕੀ ਚੱਡੇ ਚੁੱਡੇ ਦੀ ਬੜੀ ਖਬਰਦਾਰ ਆ, ਠੀਕ ਆ ਜੀ। ਚੱਡਾ ਲੇਵਾ ਤਾਂ ਬੰਥਾਂ ਜਿਹੜਾ ਤੁਸੀਂ ਵੇਖ ਹੀ ਰਹੇ ਜੇ, ਬਹੁਤ ਸੋਹਣਾ ਬਣਾ ਥਣਾ।
ਬੱਚਾ ਇੱਥੇ ਹੀ ਆ, ਇੱਥੇ ਹੀ ਆ।
ਲਓ ਜੀ, ਸੋ ਚੰਗੀ ਧੀਰੀ, ਪੂਰੀ ਠੰਡੀ ਧੀਰੀ ਆ ਦੋਸਤੋ, ਵੇਖੋ ਤੁਸੀਂ, ਠੀਕ ਹੈ ਜੀ। ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਭਰਾ ਨੇ ਵੰਗਾ ਪਾਉਣਾ, ਰੱਸੀ ਪਾਉਣੀ, ਬਿਨਾਂ ਵੰਗੇ ਤੋਂ ਜਿੱਦਾਂ ਮਰਜ਼ੀ ਚਵਾਈਆਂ ਕਰੀ ਚਲੋ, ਨਵੀਂ ਦੀ ਨਵੀਂ ਆ। ਤੇ ਗਗਨ ਦਈਏ ਕਿੰਨੇ ਦੀ?
ਸੰਧੂ ਸਾਹਿਬ ਮੁੱਲ ਨਹੀਂ ਕਰਨਾ, ਆਪਾਂ ਦੇਣੀ ਆ ਸਿਰਫ 45,000 ਦੀ।
45 ਦੀ।
ਹਾਂ,
ਜ਼ਿਆਦਾ ਨਹੀਂ, ਜਾਇਜ਼ ਜਾਇਜ਼ ਕਰ ਦਈਏ।
ਬਾਹਲੀ ਜ਼ਿਆਦਾ ਚੰਗੀ ਆ।
ਬਾਹਲੀ ਚੰਗੀ ਤਾਂ ਬਾਹਲੀ ਹੱਦਾਂ ਬੰਨੇ ਮਨਾ ਟੁੱਟੇ ਪਏ ਆ ਬਾਕੀ।
ਹਜ਼ਾਰ ਛੋਟ ਕਰ ਦਾਂਗੇ, 44 ਦੀ ਆਪਾਂ ਜੈਸ ਨੂੰ ਦੇਣੀ ਆ।
44 ਦੀ।
ਹਾਂ, ਬਹੁਤ ਜ਼ਿਆਦੀ ਸੰਧੂ ਸਾਹਿਬ, ਹੁਣ ਤੇ ਸਮਝ ਲਓ ਵੀ ਸੋਨਾ ਵਾ ਕਰਮਾਂ ਵਾਲੀ।
ਲਓ ਵੀ 44,000 ਦੀ ਬੱਚੀ ਦੋਸਤੋ ਮਿਲੂਗੀ, ਠੀਕ ਆ। ਹਾਂ
ਜੇਰ ਇਹਨੇ ਪਾਤੀ, ਜੇਰ ਵੀ ਦੀ ਉਹ ਬਾਹਰ ਪਈ ਜੋ ਕਰਮਾਂ ਵਾਲੀ ਦੀ।
ਠੀਕ ਆ ਜੀ।
ਹਾਂ,
ਲਓ ਵੀ ਜੇਰਾ ਜੂਰਾ ਪ੍ਰੋਪਰ ਡਾਨਾ ਦੋਸਤੋ, ਜੇਰਾ ਜੂਰਾ ਪੈ ਗਈਆਂ ਨੇ ਤੇ ਬੇਧੜਕ ਸੌਦਾ ਕਰੋ, ਚੰਗੀ ਬੱਚੀ ਆ, 44,000 ਦੀ ਮਿਲ ਜੂਗੀ।
ਬਹੁਤ ਚੰਗੀ ਸੰਧੂ ਸਾਹਿਬ, ਦੁੱਧ ਵੀ ਵਛੀ 15 ਕਿਲੋ ਸੌਖਾ ਪਹਿਲਾਂ ਨਹੀਂ ਭਰ ਦੂਗੀ।
ਠੀਕ ਆ ਜੀ।
ਹਾਂ
ਲਓ ਵੀ ਗਗਨ, ਅੱਗੇ ਆਪਣੇ ਕੋਲ ਜਿਹੜੀ ਇਹ ਆ ਗਈ ਆ ਡੱਬੀ।
ਸੰਧੂ ਸਾਹਿਬ, ਦੂਜਾ ਸੂਆ ਵੈੜ, ਇਹਨੂੰ ਅੱਜ 5-6 ਦਿਨ ਹੋ ਗਏ ਸੂਈ ਨੂੰ, ਵਛੀ ਮਗਰ ਆ ਜਿਹੜੀ ਇਹਦੇ।
ਲਓ ਜੀ, 5 ਕੁ ਦਿਨ ਹੀ ਹੋਏ ਆ।
ਹਾਂ, ਆਵੇ ਆਹ ਜਿਹੜੀ ਵਛੀ ਇਹਦੀ ਮਗਰ।
ਲਓ ਜੀ, ਲਾਲ ਵੱਛੀ ਆ, ਕਰੋ ਚੈੱਕ।
ਹਾਂ,
5 ਕੁ ਦਿਨਾਂ ਦਾ ਸੂਆ, ਦੂਜਾ ਸੂਆ ਸੂਈ ਆ, ਮਗਰ ਵੀ ਵੱਛੀ ਆ, ਲਾਲ ਡੱਬੀ, ਠੀਕ ਆ ਜੀ।
ਮਗਰ ਵਛੀ ਭਾਵੇਂ ਇਦਾਂ ਹੀ ਕਰਮਾਂ ਵਾਲੀ ਦੇ ਥੱਲੇ ਬੈਠੇ ਰਹੋ ਕਰਮਾਂ ਵਾਲੀ ਦੇ। ਬਸ ਪੁੱਤ ਏ।
ਤੇ ਅੱਛਾ ਗਗਨ, ਬੋਲੇ ਤੋਂ ਤਕਰੀਬਨ ਇਹ ਬਾਹਰ ਹੀ ਆ ਗਈ ਆ, ਇਸ ਵਕਤ ਦੁੱਧ ਕਿੰਨਾ ਚਵਾ ਰਹੀ ਹੈ?
ਸੰਧੂ ਸਾਹਿਬ, ਹੁਣ ਇਹ ਟਾਈਮ 14 ਹੋਵੇ 15 ਹੋਵੇ ਇੰਨਾ ਹੋਊਗਾ, ਬਾਕੀ 13 ਦੀ ਤੇ ਫੁੱਲ ਗਾਰੰਟੀ ਆਪਣੀ ਲੋਹੇ ਵਰਗੀ ਦੇ।
ਹਾਂ ਹਾਂ ਠੀਕ ਹੈ, ਠੀਕ ਆ ਜੀ।
ਹਾਂ
ਲਓ ਵੀ ਦੋਸਤੋ, 13 ਕਿਲੋ ਲੋਹੇ ਵਰਗੀ ਵੀਰੇ ਦਾ ਵੀ ਗਰੰਟੀ ਆ। ਤੇ ਥਣ ਵੇਖੋ ਲੰਬਾ, ਠੀਕ ਆ ਜੀ, ਪੂਰਾ ਲੰਬਾ ਥਣ ਆ, ਰੁਕ ਰੁਕ ਦਾ,
ਹਾਂਜੀ ਭਾਜੀ, ਸੂਪੀ ਸੂਪੀ ਆ, ਕੱਟੀ ਕੱਟੀ।
ਚੰਗੀ ਆ। ਆਹ ਦੇਖੋ ਜੀ,
ਹਾਂਜੀ, ਆ ਜਾਓ ਆ ਜਾਓ।
ਠੀਕ ਆ। ਲੈ ਵੀ ਗਗਨ ਵੀਰਾ, ਕੱਢ ਲੈ ਇਹਨੂੰ ਬਾਹਰ।
ਹਾਂਜੀ,
ਮਗਰ ਵੱਛੀ ਦੋਸਤੋ, ਤਿੰਨਾਂ ਚੌਂ ਚੌਂ ਦਿਨਾਂ ਦਾ ਸੂਆ, 13 ਕਿਲੋ ਕੋਈ ਵੀਰ ਬੋਲਾ ਮੰਨ ਲਏ, ਕੱਚਾ ਬੋਲਾ ਮੰਨ ਲਏ, ਠੀਕ ਆ ਜੀ, ਕੋਈ ਤਿੰਨਾਂ ਚੌਂ ਦਿਨਾਂ ਦੇ ਵਿੱਚ ਵਿੱਚ।
ਬਸ ਜੀ ਬਸ।
ਬਾਕੀ ਲੇਵਾ ਲੂਵਾ ਕਰਮਾਂ ਵਾਲੀ ਨੂੰ ਚੰਗਾ ਸੋਹਣਾ ਲੱਗਾ, ਠੀਕ ਆ ਜੀ।
ਜਵਾਬ ਬਹੁਤ ਸੰਧੂ ਸਾਹਿਬ ਬਹੁਤ ਜ਼ਿਆਦਾ ਨਿੱਗਰ ਆ।
ਆਹ ਲਓ ਜੀ, ਬਹੁਤ ਸੋਹਣਾ, ਮੁੱਠੀ ਮੁੱਠੀ ਥਣ, ਸਫਾਰੀ ਵਾਲਾ ਹਵਾਨਾ ਚੱਡਾ, ਬਹੁਤ ਵਧੀਆ। ਲੈ ਵੀ ਗਗਨ, ਵਧਾਈਆਂ ਹੋਣ ਨਾਲੇ।
ਤੁਹਾਨੂੰ ਵਧਾਈਆਂ ਜੀ।
ਬਹੁਤੇ ਵੀਰ ਕਹਿੰਦੇ ਗਗਨ ਨੂੰ ਵਧਾਈਆਂ ਦੇਵੀਂ ਜਿੱਦਣ ਪੈਂਟ ਪੁੰਟ ਪਵਾਤੀ ਹੈ, ਲਾ ਤੇ ਲਾਮੇ।
ਲਾ ਤੇ ਲਾਮੇ ਆਪਾਂ।
ਆਹੋ
ਬਾਕੀ ਸੰਧੂ ਸਾਹਿਬ ਦੁੱਧ ਭਾਵੇਂ 14 ਹੀ ਹੋਵੇ, ਆਪਾਂ 13 ਦੀ ਤਾਂ ਗਰੰਟੀ ਦੀ ਕਿਸੇ ਨੂੰ ਆਪਾਂ ਚਵਾਉਣਾ ਵਾ, ਠੀਕ ਹੈ ਨਾ?
ਆ ਬਿਲਕੁਲ ਬਿਲਕੁਲ, ਘੱਟ ਹੀ ਦੱਸਿਆ ਚੰਗਾ ਕਿਲੋ ਖੰਡ।
ਬਸ ਜੀ ਬਸ, ਅਗਲੇ ਦੇ ਘਰ ਕਿਲੋ ਵੱਧ ਕੱਢੇ ਅਗਲਾ ਖੁਸ਼ ਹੁੰਦਾ।
ਹਾਂ ਬਿਲਕੁਲ ਵੀਰੇ।
ਹਾਂ
ਇਹ ਗਗਨ ਕਿੰਨੇ ਦੀ ਹਾਂ ਨਾ ਹੁੰਦੀ ਹੈ ਵੀਰੇ?
ਸੰਧੂ ਸਾਹਿਬ, ਇਹਦਾ 50 ਚੋਂ ਮਾਨਤਾਨ ਕਰਾਂਗੇ।
50 ਦੇ ਵਿੱਚੋਂ ਕਿੰਨਾ ਕੁ ਹੋ ਜਾਊਗਾ
ਹਾਂਜੀ, ਬਹੁਤ ਬਹੁਤ ਚੰਗੀ ਵਛੀ, ਕੋਈ ਨਹੀਂ ਕਰਦਾ ਖੁੱਲੀਆਂ ਛੋਟਾ ਕਰਦਾ, ਕੋਈ ਨਹੀਂ ਕਰਦਾ ਨਾਰਾਜ਼ ਆਪਾਂ ਸੰਧੂ ਸਾਹਿਬ ਕਿਸੇ ਨੂੰ ਕਰਕੇ ਘੱਲਿਆ ਹੀ ਨਹੀਂ ਅੱਜ ਤੱਕ।
ਘਰ ਦੇ ਮੌਕੇ ਤੇ? ਲਓ ਵੀ ਦੋਸਤੋ, 50,000 ਦੇ ਵਿੱਚੋਂ ਖੁੱਲਾ। ਬਿਲਕੁਲ ਬਿਲਕੁਲ। ਮਾਲ ਜਿਹੜਾ ਦੋਸਤੋ ਇੱਕ, ਉਹ ਆਂਦੇ ਨਾ ਵੀ ਘੰਟਿਆਂ ਦੇ ਮਿੰਟਾਂ ਸਕਿੰਟਾਂ ਦੀ ਖੇਡ ਹੀ ਆ, ਮਾਲ ਵੀਰ ਉਹਨਾਂ ਦਾ ਵਿਕਦਾ, ਚੰਗੇ ਸਾਫ ਸੁਥਰੇ ਪਸ਼ੂ ਆ।
ਬਸ ਬਸ। ਹਾਂ
ਲੈ ਵੀ ਗਗਨ, ਅੱਗੇ ਆਪਣੇ ਕੋਲ ਜਿਹੜੀ ਕ੍ਰੋਸ ਅੰਗ ਦੇ ਵਿੱਚ ਵਹਿੜ ਆ ਗਈ, ਇੱਕ ਜਰਸੀ ਦਾ ਕ੍ਰੋਸ ਮੰਨ ਲੈ ਭਾਵੇਂ ਕੋਈ ਸਾਹੀਵਾਲ ਦਾ।
ਸੰਧੂ ਸਾਹਿਬ, ਇਹਦੇ ਥੱਲੇ ਹੁਣ ਐ ਟਾਈਮ ਅੱਜ ਇਹਨੂੰ ਸੂਈ ਨੂੰ 7ਵਾਂ 8ਵਾਂ ਦਿਨ ਹੋ ਗਿਆ।
ਅੱਛਾ,
ਐ ਟਾਈਮ ਹੁਣ 15 ਹੋਵੇ, 16 ਹੋਵੇ, ਇੰਨਾ ਦੁੱਧ ਹੋਊਗਾ ਇਸ ਲਈ।
ਹਫਤੇ ਦੀ ਸੂਈ ਦੇ ਥੱਲੇ।
ਹਾਂ, ਮਗਰੇ ਤੇ ਵੱਛਾ ਆ ਗਿਆ ਉਹਦਾ।
ਮਗਰ ਕੀ ਆ ਗਿਆ ਬੱਚਾ? ਲਓ ਜੀ, ਮਗਰ ਬੱਚਾ, ਹਫਤੇ ਕੁ ਦਾ ਸੂਆ ਆ, ਬੱਚਾ ਬੈਠਾ, ਠੀਕ ਆ ਜੀ।
ਹਾਂ, ਇਹ 8 ਦਾ ਲਾ ਲੇ ਕੋਈ, 9 ਦਾ ਲਾ ਲੇ, 10 ਦਾ ਲਾ ਲੇ, ਆਪਦੀ ਸਮਝ ਲਾਵੇ।
ਆ ਬਰਾਊਨ ਤੇ ਬਿਲਕੁਲ ਵਾਈਟ ਡੱਬ। ਠੀਕ ਆ। ਦੁੱਧ 15 ਕਿਲੋ ਹੀ ਆ,
ਬਾਕੀ ਆਪ ਮੈਂ ਨਾ 15 ਉੱਚ 14 ਦੀ ਗਰੰਟੀ ਹੋਊਗੀ।
15 ਹੀ ਲਾ ਤੂੰ, ਕੋਈ ਨੀ, ਕਿਲੋ ਘੱਟ ਕਰ।
14 ਦੀ।
ਹਾਂ, ਮੈਲੇ ਦੀ ਵੀ ਗਰੰਟੀ ਦਵਾਂਗੇ, ਹਲੇ ਮੈਲਾ ਵੀ ਅਗਲੇ ਦੇ ਘਰ ਜਾ ਕੇ ਮਾਰੂਗੀ।
ਠੀਕ ਹੈ ਵੀਰੇ।
ਹਾਂ,
ਲੈ ਵੀ ਗਗਨ ਖੋਲ ਭਰਾ। ਲਓ ਦੋਸਤੋ, ਸੂਆ ਅੱਗੋਂ ਮੇਰਾ ਵੀਰ ਕੋਈ ਦੂਜਾ ਮੰਨ ਕੇ ਤੁਸੀਂ ਸੌਦਾ ਕਰ ਲਿਓ, ਠੀਕ ਆ। ਤੇ ਕ੍ਰੋਸ ਅੰਗ ਦੇ ਵਿੱਚ ਆ।
ਬਹੁਤ ਚੰਗੀ ਸੰਧੂ ਸਾਹਿਬ, ਬਹੁਤ ਜ਼ਿਆਦੀ ਚੰਗੀ। ਫਿਰ ਚਵਾ ਲੱਗਾ ਐਡਾ ਚੰਗਾ।
ਹਾਂ, 8-7 ਦਿਨਾਂ ਦੀ ਸੂਈ ਥੱਲੇ ਹੋਵੇ ਨਾ ਹੋਵੇ ਤੇ 15 ਕਿਲੋ ਹੀ ਆ, ਬਾਕੀ 14 ਕਿਲੋ ਕੋਈ ਭਰਾ ਮੰਨ ਕੇ ਤੁਸੀਂ ਸੌਦਾ ਕਰ ਲਿਓ, ਠੀਕ ਆ ਜੀ। ਵਾਈ ਢਾਈ ਵੀਰਾਂ ਦਾ ਵੀ 14 ਕਿਲੋ ਆਪਾਂ ਮਤਲਬ ਕਿ ਵੱਧ ਹੀ ਨਿਕਲੂਗਾ 14 ਦੇ ਵਿੱਚੋਂ, ਕੋਈ ਇਹ ਨਹੀਂ ਹੈਗਾ ਕੋਈ ਪਾਈਆ ਛਟਾਂਕ ਘੱਟ ਨਿਕਲੇ, ਵੱਧ ਹੀ ਨਿਕਲੂਗਾ। ਵੈਸੇ ਥਣ ਪੂਰਾ ਹੱਥੀ ਚਵਾਈ ਵਾਲਾ ਹੀ ਆ। ਤੇ ਚੋਣ ਚਾਣ ਦੇ ਵਿੱਚ ਭੂਰ ਛਿੱਟਾ ਕਿਸੇ ਰਕਮ ਦਾ ਗਗਨ।
ਮੈਂ ਨਾ ਬਾਹਲਾ ਜ਼ਿਆਦਾ ਚੰਗਾ। ਮੈਂ ਨਾ ਉਹ ਸੰਧੂ ਸਾਹਿਬ ਉਹ ਜਿਹਾ ਆਪਾਂ ਜਾਨਵਰ ਲਿਆਉਣਾ ਨਹੀਂ ਘਰੇ ਦੇ।
ਠੀਕ ਹੈ ਵੀਰੇ।
ਪਤਾ ਕੀ ਆ, ਤੁਹਾਨੂੰ ਪਤਾ ਮਾਲ ਲੈਣਾ ਸੁਥਰਾ ਤੇ ਸੁਥਰਾ ਵੇਚਣਾ।
ਹਾਂ,
ਬਸ ਬਸ ਇੱਥੇ ਹੀ ਆ ਬੱਚੇ ਤੁਹਾਡੇ, ਬੱਚਿਆਂ ਨੂੰ ਕਿੱਧਰ ਜਾਂਦੀਆਂ ਜੋ।
ਲਓ ਜੀ, ਚੈੱਕ ਕਰੋ, ਠੀਕ ਆ ਜੀ। ਸੋ ਚੰਗੀ ਆ ਜਿੰਨੀ ਵੀ ਆ ਵੈੜ, ਪੂਰੀ ਮਜ਼ਬੂਤ ਆ, ਚੰਗੇ ਸੋਹਣੇ ਨਰੋਏ ਪਿੰਡੇ ਦੇ ਵਿੱਚ ਆ। ਤੇ ਬਾਕੀ ਥੱਲੇ ਭਾਂਡੇ ਦੀ ਵੀ ਚੰਗੀ ਆ, ਠੀਕ ਆ ਜੀ। ਦੁੱਧ ਜ਼ਿਆਦਾ ਨਹੀਂ ਕਰਮਾਂ ਵਾਲੀ, ਨਾਰਮਲ ਕੋਈ 15-16 ਲੀਟਰ ਤੋਂ ਪਲੱਸ ਆਰਾਮ ਨਾਲ ਚਵਾਈ ਜਾਊਗੀ, ਠੀਕ ਆ ਜੀ।
ਸੰਧੂ ਸਾਹਿਬ 17-18 ਕਿਲੋ ਦੁੱਧ ਸੌਖਾ ਬਣਾ ਦੂਗੀ।
ਹਾਂ, ਇਹ ਗਗਨ ਕਿੰਨੇ ਦੀ ਹੁੰਦੀ ਆ?
ਹਾਂ
ਹਾਂ ਨਾ,
ਸੰਧੂ ਸਾਹਿਬ, ਮੁੱਲ ਬਾ 60 ਕਰੀਏ, ਬਿਲਕੁਲ 55 ਦੀ ਦੇਣੀ ਆ।
55 ਦੀ।
ਹਾਂ,
ਲਓ ਵੀ 55,000 ਦੀ ਕਿਸਾਨ ਵੀਰੋ ਇਹ ਤੁਹਾਨੂੰ ਮਿਲ ਜੂਗੀ, ਯੈਸ ਨੋ।
ਵੇਖ ਲਓ, ਐਡੀ ਪੋਲੀ ਆਪੇ ਹੀ ਵਗੀ ਜਾਂਦੀ ਕਰਮਾਂ ਵਾਲੀ।
ਹਾਂ, ਲਓ ਜੀ, ਠੀਕ ਆ, ਬਹੁਤ ਵਧੀਆ।
ਥਣ ਥੁਣ ਬਹੁਤ ਵਧੀਆ ਲੱਗਾ।
ਆਹ ਦੇਖੋ ਜੀ, ਠੀਕ ਆ। ਇੱਕ ਲਾਸਟ ਵਿੱਚ ਦੋਸਤੋ ਤੁਹਾਨੂੰ ਵੈੜ ਦਿਖਾਉਣੇ ਆਪਾਂ, ਬਹੁਤ ਸੋਹਣੇ ਕੱਦ ਕਾਠ ਦੇ ਵਿੱਚ ਆ, ਨਸਲ ਜਾਤ ਪੂਰੀ ਆ, ਠੀਕ ਆ ਜੀ। ਤੇ ਬਾਕੀ ਤੁਹਾਨੂੰ ਪੂਰਾ ਸਟਰਕਚਰ, ਪੂਰਾ ਵੇਰਵਾ ਆਪਾਂ ਪੁੱਛ ਕੇ ਵੀਰ ਤੋਂ ਪੁੱਛਦੇ ਆ। ਗਗਨ, ਸੂਆ ਇਹਦਾ ਕਿੰਨਾ ਹੋਊਗਾ ਵੀਰ?
ਸੰਧੂ ਸਾਹਿਬ ਦੂਜਾ ਸੂਆ ਵਾ।
ਹਾਂਜੀ,
ਇਹ ਸਮਝ ਲਓ ਵੀ ਆਪਣੇ ਇੱਕ ਹਿਸਾਬ ਦੀ ਆਪਣੀ ਘਰ ਦੀ ਵੈੜ ਆ।
ਠੀਕ ਆ,
40 ਸਾਲਾਂ ਦਾ ਪ੍ਰੇਮ ਆ ਆਪਣੇ ਨਾਲ ਬੰਦੇ ਦਾ, ਜਿਹੜੇ ਬੰਦੇ ਤੋਂ ਆਪਾਂ ਵੈੜ ਲਈ ਆ।
ਠੀਕ ਆ ਜੀ। ਹਾਂ, ਤੇ
ਹਾਂ, 100 ਬੰਦਾ ਵੀ ਉਹਦੇ ਘਰੇ ਗਿਆ ਸੀ, ਉਹਨੇ ਪਰ ਨਹੀਂ ਦਿੱਤੀ ਵੈੜ। ਉਹਨੇ ਆਖਿਆ ਵੈੜ ਖੜਨੀ, ਉਹਨਾਂ ਖੜਨੀ।
ਸਹੀ ਹੈ ਵੀਰੇ। ਅੱਛਾ ਗਗਨ, ਸੂਈ ਨੂੰ ਅੱਜ ਕਿੰਨਾ ਕੁ ਟਾਈਮ ਹੋ ਗਿਆ?
ਸੰਧੂ ਸਾਹਿਬ ਸੂਈ ਰਾਤ 12 ਵਜੇ ਸੂਈ ਆ ਤੇ ਸਵੇਰੇ ਇਹਨੇ 4 ਵਜੇ ਜੇਰ ਪਾਤੀ ਆ।
ਠੀਕ ਹੈ। ਅੱਛਾ ਜੀ, ਮਗਰ ਬੱਚਾ ਤੇ ਸੂਆ ਦੂਜਾ।
ਵੱਛਾ ਮਗਰ ਆ। ਹਾਂ, ਦੂਜਾ ਪਹਿਲਾਂ ਨੇ ਸੰਧੂ ਸਾਹਿਬ 28 ਕਿਲੋ ਦੁੱਧ ਨਾਪਿਆ ਕੰਡੇ ਤੇ।
ਠੀਕ ਆ। ਲਓ ਵੀ,
ਐਰਕੀ 30 ਦੇ ਦੇ, 32 ਦੇ ਦੇ, ਇਹ ਅਗਲੇ ਦੀ ਸੇਵਾ।
ਠੀਕ ਆ ਜੀ।
ਹਾਂ, 28 ਕਿਲੋ ਦੀ ਆਪਾਂ ਵੀ ਗਾਰੰਟੀ ਦੇ ਕੇ ਭੇਜਾਂਗੇ ਜਿਹੜਾ ਵੀ ਵੀਰ ਲਊਗਾ।
ਆਹ ਕਰੋ ਚੈੱਕ, ਠੀਕ ਆ ਜੀ। ਵੱਡੀ ਆ ਦੋਸਤੋ ਜਿਹੜੀ ਆਪਾਂ ਤੁਹਾਨੂੰ ਇਹ ਵੈੜ ਦਿਖਾਉਣੇ ਆ, ਬੇਲ ਬੂਲ ਵੀ ਚੰਗੀ ਸਪੈਸ਼ਲ ਆ, ਵੱਡੀ ਆ, ਠੀਕ ਆ। ਵੱਡੀਆਂ ਵੈੜਾਂ ਦੇ ਵਿੱਚ ਗਿਣਤੀ ਆਪਾਂ ਇਹਦੀ ਕਰ ਸਕਦੇ ਆ।
ਤੇ ਰਾਤੀ ਸੂਈ ਹੈ, ਠੀਕ ਆ ਜੀ। ਮਗਰ ਬੱਚਾ ਮੇਲ ਕਾਫ ਆ, ਤੁਸੀਂ ਬੱਚਾ ਵੇਖ ਸਕਦੇ ਬਿਲਕੁਲ ਨਾੜੂ ਗਿੱਲੇ ਦੇ ਨਾਲ।
ਸੰਧੂ ਸਾਹਿਬ, ਘੱਟ ਤੋਂ ਘੱਟ ਵੀ ਆਪਾਂ ਸਵੇਰੇ 6-7 ਕਿਲੋ ਸਾਫ਼ ਕੀਤੀ ਆ।
ਹਾਂ,
ਪਤਾ ਕੀ ਵੈੜ ਤੋਂ ਬੈਠਾ ਨਹੀਂ ਸੀ ਜਾਂਦਾ।
ਠੀਕ ਹੈ ਜੀ।
ਹਾਂ।
ਲਓ ਜੀ, ਤੇ ਬਾਕੀ ਫਿਰ ਉਹ ਗੱਲ ਜਿਹੜੀ ਦੋਸਤੋ ਵੀ ਇੱਥੇ ਆਣ ਕੇ ਵੀਰ ਗਗਨਾਂ ਦਾ ਵੀ ਇਹ ਤਾਂ ਗੱਲ ਕਰਿਆ ਨਾ ਕਰੀਏ ਵੀ ਭੂਰ ਛੱਟੇ ਵਾਲੀ, ਕਿਉਂਕਿ ਪਹਿਲਾਂ ਹੀ ਆਪਾਂ ਦਾ ਵੀ ਤਸੱਲੀ ਕਰਕੇ ਮਾਲ ਲਈਦਾ।
ਸੰਧੂ ਸਾਹਿਬ, ਉਹ ਕੰਮ ਤੇ ਕਰਨਾ ਹੀ ਨਹੀਂ ਆ।
ਆਹ ਦੇਖੋ, ਬਾਕੀ ਕੱਦ ਬਹੁਤ ਤੁਸੀਂ ਵੈੜ ਦਾ ਚੈੱਕ ਕਰੋ ਇੱਕ ਵਾਰੀ, ਸੂਸਵਾ ਦੇ ਵਿੱਚ ਆਈ ਆ। ਬਾਕੀ ਕਰਮਾਂ ਵਾਲੀ ਉੱਪਰੋਂ ਬਿਲਕੁਲ ਸਟੇਟ, ਇੱਕ ਹੁੰਦਾ ਨਾ ਵੀ ਵੈੜਾਂ ਕਈ ਨਾ ਕੁੱਬੀਆਂ ਕਰਦੀਆਂ, ਬਿਲਕੁਲ ਸਟੇਟ ਫਲੈਟ ਉੱਪਰੋਂ। ਇੱਕ ਸਾਰ ਚੌੜਾ ਪਿੱਠ ਪੁੜਾ, ਮੱਝਾਂ ਵਾਲਾ ਕਰਮ ਵਾਲੀ ਨੂੰ ਪਿੱਠ ਪੁੜਾ ਲੱਗਾ, ਚੌੜਾ ਪਿੱਠ ਪੁੜਾ, ਅਡਰ ਕੁਆਲਿਟੀ ਚੰਗੀ ਆ। ਸੋ ਪਹਿਲੇ ਸੂਏ ਕੋਈ 25 27 25 ਲੀਟਰ ਚਲੀ ਪਲੱਸ।
ਇਹ ਤੇ ਕਰਮ ਵਾਲਾ ਸੰਧੂ ਸਾਹਿਬ 28 ਕਿਲੋ ਦੁੱਧ ਦਿੱਤਾ ਵਾ, ਗੱਲਾਂ ਬਾਤਾਂ ਨਾਲ ਨਹੀਂ ਮਨਾਇਆ ਵਾ ਕੰਡੇ ਤੇ ਨੇ।
ਠੀਕ ਆ, ਠੀਕ ਆ,
ਹਾਂ, ਤੇ ਸਵੇਰੇ ਘੱਟ ਤੋਂ ਘੱਟ 7 ਕਿਲੋ ਚੋਈ ਆ।
ਠੀਕ ਆ।
ਹਾਂਜੀ।
ਤੇ ਜੇਰ ਜੂਰ ਰਾਤੀ ਪੈ ਗਈ।
ਜੇ ਰਹੀ ਤੜਕੇ 4 ਵਜੇ ਪਈ, ਫਿਰ 6 ਵਜੇ ਨੂੰ ਸਾਫ਼ ਕੀਤਾ।
ਠੀਕ ਆ।
ਤੁਹਾਨੂੰ ਪਤਾ ਸੰਧੂ ਸਾਹਿਬ, ਆਪਣੀ ਚੌਥੀ ਵੀਡੀਓ ਪੈ ਗਈ ਯਾਰ ਕੀ ਇੱਕੇ ਮਹੀਨੇ 'ਚ।
ਹਾਂਜੀ,
ਜਦੋਂ ਤੁਹਾਨੂੰ ਪਤਾ ਕੰਪੀਟੀਸ਼ਨ ਹੋਇਆ, ਫਿਰ ਮਾਲ ਸੁਥਰਾ ਲੈਣਾ ਪੈਂਦਾ।
ਲੈਣਾ ਪੈਂਦਾ ਵੀਰੇ, ਬਿਲਕੁਲ ਸਾਫ ਸੁਥਰਾ ਲਿਆ ਕੇ ਪੇਸ਼ ਕਰਨਾ ਪੈਂਦਾ।
ਠੀਕ ਆ ਨਾ? ਬਸ
ਮਾਲ ਆਪਦੀ ਨਿਗਾਹ 'ਚ ਨਹੀਂ ਚੜਦਾ ਮਾੜਾ, ਕਿਉਂਕਿ ਪਸ਼ੂ ਪਤਾ ਵੀ ਇਹੋ ਜਿਹਾ ਨਹੀਂ ਵਿਕਣਾ।
ਸੰਧੂ ਸਾਹਿਬ, ਮਾੜਾ ਬਹੁ ਲੈਣਾ ਨਹੀਂ ਤੇ।
ਸਹੀ ਹੈ ਜੀ। ਜਾ ਵੀਰ ਗਗਨਾ ਮੋੜ ਲਾ।
ਹਾਂ,
ਆਹ ਦੇਖੋ ਜੀ, ਠੀਕ ਆ। ਸੋ ਰਾਤ ਹੀ ਜਿਹੜਾ ਦੋਸਤੋ ਸੂਆ ਪਿਆ, ਠੀਕ ਆ। ਬਾਕੀ ਤੁਹਾਨੂੰ ਪੂਰੀ ਡਿਟੇਲ ਮਿਲ ਹੀ ਗਈ ਆ। ਦੂਜਾ ਸੂਆ, ਫੁੱਲ ਵੱਡੀ ਹਾਈਟ ਕੱਦ ਵਾਲੀ ਜਿਹੜੀ ਦੋਸਤੋ ਇਹ ਵੈੜ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ, ਠੀਕ ਆ ਜੀ। ਸੋ 25 27 ਲੀਟਰ ਨਾਪਿਆ ਵੀਰਾਂ ਦਾ ਵੀ ਦੁੱਧ ਪਹਿਲੇ ਸੂਏ ਦੇ ਵਿੱਚ, ਹੁਣ ਦੂਜਾ ਸੂਆ ਸੂਈ ਆ। ਮਾਰਨਿੰਗ ਗਗਨ ਦੱਸ ਹੀ ਦਿੱਤਾ ਵੀ 6-7 ਕਿਲੋ ਚਵਾਈ ਕੀਤੀ ਆ।
ਕੀਤੀ ਕੀਤੀ ਸੰਧੂ ਸਾਹਿਬ।
ਆ ਮੋੜ ਲਾ ਵੀਰੇ।
ਚਲ ਚੱਲ ਗਈ।
ਓਕੇ, ਠੀਕ ਆ ਜੀ, ਠੀਕ ਹੈ। ਤੋਰ ਲਾ ਵੀ ਗਗਨ।
ਉਹ ਫੜੋ ਬੱਚਾ, ਫੜੋ ਗਾਂ। ਚੱਲ ਪੁੱਤ ਓਏ।
ਲਓ ਜੀ, ਠੀਕ ਹੈ ਜੀ। ਬਾਕੀ ਚੰਗਾ ਸੋਹਣਾ ਜਿਹੜਾ ਦੋਸਤੋ ਥਣ ਸਾਈਜ਼ ਆ, ਵਿਰਲ ਵੱਡ ਚੰਗੀ ਆ, ਠੀਕ ਆ ਜੀ। ਬਾਕੀ ਹੈ ਵੀ ਪੂਰੀ ਖੂਬਸੂਰਤ ਆ, ਚੰਗੇ ਢਾਂਚੇ ਢੂੰਚੇ ਦੇ ਵਿੱਚ ਇਹ ਵੈੜ ਆਪਾਂ ਤੁਹਾਨੂੰ ਦਿਖਾਈਏ ਲਾਸਟ ਦੇ ਵਿੱਚ, ਵੱਡੇ ਕੱਦ ਕਾਠ ਵਾਲੀ, ਠੀਕ ਆ।
ਬਾਕੀ ਸੰਧੂ ਸਾਹਿਬ, ਚਵਾ ਬਹੁਤ ਜ਼ਿਆਦਾ ਚੰਗਾ ਲੱਗਾ ਵਸ਼ੀ ਨੂੰ।
ਠੀਕ ਆ ਜੀ,
ਹਾਂ।
ਓਕੇ। ਤੇ ਇਹ ਗਗਨ ਆਪਾਂ ਦਵਾਂਗੇ ਕਿੰਨੇ ਦੀ ਵੀਰ ਅੱਜ?
ਸੰਧੂ ਮੁੱਲ ਕਰਨ ਨੂੰ ਭਾਵੇਂ ਸੰਧੂ ਸਾਹਿਬ ਲੱਖ ਹੀ ਕਰ ਲਈਏ।
ਆ
ਮੁੱਲ 85,000 ਆ, ਜੈਸ ਨੂੰ 80,000 ਦੀ ਆਪਾਂ ਦੇਣੀ ਆ।
80 ਦੀ।
ਹਾਂ,
ਲਓ ਜੀ, ਜੈਸ ਨੋ 80,000 ਦੀ।
ਬਾਕੀ ਜਿਹੜਾ ਮਰਜ਼ੀ ਵੀਰ ਮੇਰਾ 30-32 ਕਿਲੋ ਦੀ ਆਪਣੇ ਤੋਂ ਗਰੰਟੀ ਵੀ ਲੈ ਕੇ ਜਾਵੇ।
ਠੀਕ ਆ।
ਹਾਂ।
ਲਓ ਵੀ ਕਿਸਾਨ ਵੀਰੋ, 80,000 ਦੀ ਹਾਂ ਨਾ, ਤੇ ਵੀਰ ਦਾ ਵੀ 28 30 ਲੀਟਰ ਦੀ ਤਸੱਲੀ ਵੀ ਦੇ ਦਾਂਗੇ ਕਿਸੇ ਵੀ ਵੀਰ ਭਰਾ ਨੂੰ। ਤੇ ਬਾਕੀ ਅੱਜ ਦੇ ਸਮੇਂ ਜਿਵੇਂ ਹੁਣ ਸੂਈ ਪਈ ਆ ਕਰਮਾਂ ਦੀ, ਠੀਕ ਆ ਜੀ, ਉਹ ਆਪਦੀ ਚੁਆਪ ਸਮਾ ਕੇ ਆਪਣੀ ਬੇਸ਼ੱਕ ਭਰਾ ਕੇ ਤਸੱਲੀ ਕਰ ਲਿਓ, ਠੀਕ ਆ। ਤੇ ਸਵੇਰ 6-7 6-7 ਕਿਲੋ ਜਿਹੜਾ ਦੁੱਧ ਬੌਲਾ ਉਹ ਚੋਇਆ, ਠੀਕ ਆ।
ਤੇ ਇਹ ਅੱਜ ਨਗ ਨੇ ਵੀਰ ਗਗਨ ਉਹਨਾਂ ਦੇ ਫਾਰਮ ਤੇ ਜਿਹੜੇ ਆਪਾਂ ਤੁਹਾਨੂੰ ਦਿਖਾਤੇ ਆ, ਠੀਕ ਆ ਜੀ। ਸੋ ਵੱਡੀ ਗਿਣਤੀ ਦੇ ਵਿੱਚ ਨਗ ਨੇ, 8-9 ਐਨੀਮਲ ਜਿਹੜੇ ਆਪਾਂ ਤੁਹਾਨੂੰ ਦਿਖਾਏ ਆ, ਠੀਕ ਆ ਜੀ। ਮੱਝਾਂ, ਵਹਿੜਾਂ, ਹਰ ਇੱਕ ਤਰ੍ਹਾਂ ਦੀ ਕੁਆਲਿਟੀ ਵਾਲੇ ਪਸ਼ੂ, ਠੀਕ ਆ। ਸੋ ਐਨੀਮਲ ਇਸੇ ਤਰ੍ਹਾਂ ਹੀ ਇਸ ਕਿੱਲੇ ਦੇ ਉੱਪਰ ਆਉਂਦੇ ਰਹਿੰਦੇ ਆ ਵਿਕਰੀ ਵਾਲੇ। ਬਾਕੀ ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਲਿਆ ਕਰੋ। ਨੰਬਰ ਆਪਾਂ ਲੈ ਲੈਂਦੇ ਆ। ਆਓ ਗਗਨ, ਇੱਕ ਨੰਬਰ ਬੋਲ ਦੇ ਵੀਰ।
8847507397।
ਠੀਕ ਆ ਜੀ।
ਹਾਂਜੀ।
ਲਓ ਵੀ ਕਿਸਾਨ ਵੀਰੋ, ਇਹ ਨੰਬਰ ਬਿਲਕੁਲ ਸਕਰੀਨ ਦੇ ਉੱਪਰ ਚੱਲਣ ਡਿਆ ਆ, ਠੀਕ ਆ ਜੀ। ਨੰਬਰਾਂ ਤੇ ਕਾਲ ਕਰਕੇ ਵਧੇਰੇ ਤੁਸੀਂ ਗੱਲਬਾਤ ਕਰ ਲਿਓ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।